ਆਪਣੇ ਇਸ ਖਾਸ ਪ੍ਰੋਗਰਾਮ ਪਿੰਡ ਦੀ ਪੰਚਾਇਤ ਲੈ ਕੇ ਅਸੀਂ ਪਹੁੰਚੇ ਹਾਂ Gurdaspur ਦੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪਿੰਡ ਭਾਗੋਵਾਲ ਦੇ ਵਿੱਚ। ਭਾਗੋਵਾਲ ਇੱਕ ਖਾਸ ਅਹਿਮੀਅਤ ਰੱਖਦਾ ਹੈ ਕਿਉਂਕਿ ਇੱਥੇ ਹਰ ਸਾਲ ਜਿਹੜੀ ਛਿੰਝ ਮੇਲਾ ਲੱਗਦਾ ਹੈ, ਉਹ ਕਾਫੀ ਮਸ਼ਹੂਰ ਹੈ ਪੂਰੇ ਪੰਜਾਬ ਦੇ ਵਿੱਚ, ਤੇ ਕਈ ਇਤਿਹਾਸਿਕ ਜਗ੍ਹਾ ਵੀ ਇੱਥੇ ਜਿਹੜੀਆਂ ਨੇ ਉਹ ਜਿਹੜੇ ਪੀਰਾਂ ਪੈਗੰਬਰਾਂ ਨਾਲ ਜੁੜੀਆਂ ਹੋਈਆਂ ਇੱਥੇ ਮੌਜੂਦ ਨੇ। ਤੇ ਤੁਹਾਨੂੰ ਮੈਂ ਦਿਖਾਣਾ ਚਾਹਾਂਗਾ ਇਸ ਪਿੰਡ ਦੇ ਕੁਝ ਹਾਲਾਤ। ਅਸੀਂ ਇਸ ਵੇਲੇ ਪਿੰਡ ਦੇ ਸਟੇਡੀਅਮ ਦੇ ਵਿੱਚ ਖੜੇ ਹਾਂ। ਸਟੇਡੀਅਮ ਜਿੱਥੇ ਬੰਦਾ ਦਿਖਾਈ ਦੇ ਰਿਹਾ ਹੈ, ਉੱਥੇ ਇਸ ਗਰਾਊਂਡ ਦੇ ਵਿੱਚ ਜਿਹੜੀ ਆ ਉਹਦੇ ਕੰਮ ਵੀ ਚੱਲਦੇ ਦਿਖਾਈ ਦੇ ਰਹੇ ਨੇ, ਪਰ ਹਾਲਾਤ ਕੁਝ ਐਸੇ ਨੇ ਪਿੰਡ ਦੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਛੱਪੜ ਪਿੰਡ ਦੇ ਪੈਂਦੇ ਨੇ, ਇਹ ਛੱਪੜਾਂ ਦੇ ਕਰਕੇ ਜਿੱਥੇ ਇਸ ਪਿੰਡ ਦੇ ਉੱਪਰ ਜਿਹੜਾ ਸਫਾਈ ਨੂੰ ਲੈ ਕੇ ਇੱਕ ਮੁੱਦਾ ਉੱਠਦਾ ਹੈ, ਦੂਸਰਾ ਇਸ ਪਿੰਡ ਦਾ ਨਿਕਾਸ ਜਿਹੜਾ ਹੈ, ਜੋ ਸੀਵਰੇਜ ਦੀ ਵੱਡੀ ਮੰਗ ਹੈ, ਉਹ ਵੀ ਇੱਥੇ ਹੱਲ ਨਹੀਂ ਹੋਈ। ਕਈ ਇੱਥੇ ਕੰਮ ਹੋ ਚੁੱਕੇ ਨੇ ਪਿੰਡ ਦੇ, ਪਰ ਫਿਲਹਾਲ ਪਿੰਡ ਦੇ ਜਿਹੜੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ ਕਿ ਛੱਪੜਾਂ ਦੇ ਹਾਲਾਤ ਨੇ, ਛੱਪੜਾਂ ਦੇ ਕੰਢਿਆਂ ਦੇ ਉੱਪਰ ਹੀ ਮਕਾਨ ਨੇ। ਤੁਸੀਂ ਦੇਖ ਸਕਦੇ ਹੋ ਸੁਵਿਧਾ ਸੈਂਟਰ ਵੀ ਇੱਥੇ ਬਣਿਆ ਹੋਇਆ ਹੈ, ਪਰ ਸੁਵਿਧਾ ਸੈਂਟਰ ਦੇ ਨਾਲ ਲੱਗਦੀ ਜਿਹੜੀ ਗਰਾਊਂਡ ਹੈ ਉਸ ਦੇ ਵਿੱਚ ਸਫਾਈ ਦੇ ਕੀ ਹਾਲਾਤ ਨੇ। ਕਈ ਕੰਮ ਇੱਥੇ ਹੋ ਚੁੱਕੇ ਨੇ, ਪਰ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਕੰਮ ਹੋਣ ਦੇ ਬਾਵਜੂਦ ਵੀ ਕੁਝ ਕੰਮ ਹਾਲੇ ਵੀ ਇੱਥੇ ਅਧੂਰੇ ਨੇ, ਜਿਨ੍ਹਾਂ ਦੀ ਇਸ ਪਿੰਡ ਵਾਸੀਆਂ ਨੂੰ ਜ਼ਰੂਰਤ ਹੈ। ਸਾਡੇ ਨਾਲ ਇੱਥੇ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਚੱਲ ਕੇ ਗੱਲ ਕਰਦੇ ਹਾਂ ਕਿ ਕੀ ਉਹਨਾਂ ਦੇ ਕੰਮ ਪਿੰਡ ਦੇ ਹੋ ਚੁੱਕੇ ਨੇ ਤੇ ਕੀ ਹਾਲੇ ਵੀ ਕੰਮ ਜਿਹੜੇ ਉਹਨਾਂ ਦੇ ਹੋਣੇ ਬਾਕੀ ਨੇ, ਕਿਹੜੇ ਕੰਮ ਉਹਨਾਂ ਨੂੰ ਜ਼ਰੂਰੀ ਨੇ ਜਿਹੜੇ ਪਿੰਡ ਦੇ ਹੋਣੇ ਚਾਹੀਦੇ ਨੇ, ਕੀ ਹਾਲੇ ਵੀ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਅਜੀ ਵੀਰ ਜੀ, ਅਸੀਂ ਇੱਥੇ ਭਾਗੋਵਾਲ ਆਏ ਆ, ਆ ਕੇ ਦੇਖਿਆ ਕਈ ਕੰਮ ਪਿੰਡ ਦੇ ਵਿਕਾਸ ਦੇ ਹੋ ਚੁੱਕੇ ਆ, ਪਰ ਹਾਲੇ ਵੀ ਜਿਸ ਤਰ੍ਹਾਂ ਛੱਪੜਾਂ ਦੀ ਗੱਲ ਕਰੀਏ, ਨਿਕਾਸ ਦੀ ਗੱਲ ਕਰੀਏ, ਕਈ ਮੁਸ਼ਕਲਾਂ ਹਾਲੇ ਵੀ ਹੈਗੀਆਂ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕੰਮ ਹੋ ਚੁੱਕੇ ਨੇ, ਕਿਹੜੇ ਕੰਮ ਹੋ ਚੁੱਕੇ ਆ ਤੇ ਕਿਹੜੇ ਕੰਮ ਹਾਲੇ ਜ਼ਰੂਰੀ ਨੇ ਜਿਹੜੇ ਪਿੰਡ ਵਾਸਤੇ ਹੋਣੇ ਚਾਹੀਦੇ ਆ?
ਪਹਿਲਾਂ ਤੇ ਤੁਹਾਨੂੰ ਪਿੰਡ ਆਇਆ ਬਹੁਤ ਬਹੁਤ ਧੰਨਵਾਦ ਜੀ ਆਇਆਂ ਜੀ। ਪਿੰਡ ਭਾਗੋਵਾਲ ਦੇ ਕੰਮ ਬਾਦਸ਼ਾਹ ਦੀ ਰਹਿਮਤ ਬਹੁਤ ਵਧੀਆ ਚੱਲ ਰਹੇ ਨੇ। ਆਹ ਸਟੇਡੀਅਮ ਤੁਸੀਂ ਜੋ ਦੇਖ ਰਹੇ ਜੀ, ਉਹਨਾਂ ਦੀ ਰੈਨੋਵੇਟ ਬਣ ਰਿਹਾ ਹੈ। ਹੋਰ ਮੜੀਆਂ ਦੇ ਕੰਮ ਬਾਦਸ਼ਾਹ ਨੇ 15-20 ਲੱਖ ਰੁਪਏ ਗ੍ਰਾਂਟ ਭੇਜੀ ਹੈ, ਬਣ ਚੁੱਕੀ ਹੈ। ਹੁਣ ਸਾਡੀ ਪੰਚਾਇਤ ਨਵੀਂ ਬਣੀ ਹੈ ਅਤੇ ਕੰਮ ਬਹੁਤ ਵਧੀਆ ਚੱਲ ਰਹੇ ਨੇ। ਸਿਰਫ ਇੱਕ ਛੱਪੜ ਜੋ ਨੇ ਨਾ, ਛੱਪੜਾਂ ਦੀ ਪ੍ਰੋਬਲਮ ਹੈ ਵੀ ਲੋਕ ਜਗ੍ਹਾ ਪੂਰੀ ਜਾ ਰਹੇ ਨੇ ਸਾਰੇ। ਇਹ ਪ੍ਰਸ਼ਾਸਨ ਅੱਗੇ ਸਾਨੂੰ ਮੰਗ ਆ ਵੀ ਇਹ ਛੱਪੜਾਂ ਦੀ ਜਿਹੜੀ ਲੋਕ ਪੂਰਤੀ ਗਾਂਹ ਨੂੰ ਕਰ ਰਹੇ, ਪ੍ਰਸ਼ਾਸਨ ਡੱਕ ਸਕਦਾ। ਚਲੋ ਅਸੀਂ ਪਿੰਡ ਵਾਲੇ ਸਹਿਯੋਗ ਸਾਰੇ ਦੇਵਾਂਗੇ, ਪਰ ਇਹ ਮਹਿਕਮਾ ਆ ਕੇ ਛੱਪੜਾਂ ਦੀ ਜਿਹੜੀ, ਕਿਉਂਕਿ ਜੋ ਛੱਪੜਾਂ 'ਚ ਪਾਣੀ ਜਾਣਾ ਦਾ, ਘਰਾਂ ਦਾ ਗੰਦਾ ਪਾਣੀ ਜਾਣਾ ਦਾ, ਉਹਨੂੰ ਗਾਂਹ ਉੱਥੋਂ ਸੀਵਰੇਜ ਪੈਣੇ ਚਾਹੀਦੇ, ਬਾਹਰ ਜਾਏ ਪਾਣੀ, ਕਿਉਂਕਿ ਹਰ ਗਰੀਬ ਬੰਦੇ ਪਿੰਡ 'ਚ ਰਹਿੰਦੇ ਨੇ, ਹਰ ਇੱਕ ਬੰਦਾ RO ਨਹੀਂ ਲਾ ਸਕਦਾ। ਅਤੇ ਸਾਡੀ ਪ੍ਰਸ਼ਾਸਨ ਅੱਗੇ ਇਹੋ ਮੰਗ ਆ ਵੀ ਮਤਲਬ ਇਹ ਜਿਹੜਾ ਛੱਪੜਾਂ ਦਾ ਪਾਣੀ ਹੈ, ਇਹਦੇ ਡਰੇਨ ਦੇ ਰਾਹੀਂ ਗਾਂਹ ਕੱਢੇ ਜਾਏ, ਪਿੰਡੋਂ ਬਾਹਰ ਕੱਢੇ ਜਾਏ, ਜਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਪੀਣ ਨੂੰ ਮਿਲ ਸਕੇ। ਪਾਣੀ ਦੇ ਕਾਰਨ ਲੋਕਾਂ ਦੇ ਘਰਾਂ 'ਚ ਬਹੁਤ ਜ਼ਿਆਦਾ ਬਿਮਾਰੀਆਂ ਫੈਲਦੀਆਂ ਨੇ। ਉੱਦਾਂ ਸਾਡੇ ਪਿੰਡ ਦੇ ਸਾਰੇ ਕੰਮ ਬੜੇ ਵਧੀਆ ਚੱਲ ਰਹੇ ਨੇ। ਸਾਡੀ ਨਵੀਂ ਪੰਚਾਇਤ ਬਣੀ ਹੈ। ਸਾਰੇ ਵੀਰ, ਇੱਥੇ ਸਭ ਤੋਂ ਵੱਡੀ ਇੱਕ ਪ੍ਰੋਬਲਮ ਹੈ ਬੇਰੁਜ਼ਗਾਰੀ।
ਸਾਰੇ ਲੀਡਰ ਆਉਂਦੇ ਨੇ, ਸਰਕਾਰਾਂ ਆਉਂਦੀਆਂ ਨੇ, ਚਲੋ ਸਾਰੇ ਵਧੀਆ ਕੰਮ ਕਰਦੇ ਨੇ, ਇਹ ਨਹੀਂ ਕੋਈ ਮਾੜਾ ਕਰਦੇ ਨੇ। ਅਤੇ ਇੱਥੇ ਇੱਕ ਬੇਰੁਜ਼ਗਾਰੀ ਦੀ ਲੋੜ ਹੈ। ਜਿੰਨੇ ਮੇਰੇ ਵੀਰ ਨੇ ਸਾਰੇ ਪੜ੍ਹੇ ਲਿਖੇ ਨੇ, ਕੋਈ ਪਲੱਸ 2 ਆ, ਕੋਈ ਬੀਐਡ ਹੈ, ਕੋਈ ਕੁਝ ਹੈ, ਕੋਈ ਕੁਝ ਹੈ। ਇੱਕ ਬੀਐਡ ਕਰਕੇ ਬੰਦਾ 5-7 ਹਜ਼ਾਰ ਰੁਪਏ ਸਰਕਾਰੀ ਪ੍ਰਾਈਵੇਟ ਸਕੂਲਾਂ 'ਚ ਲੈ ਰਿਹਾ ਹੈ। ਪ੍ਰਸ਼ਾਸਨ ਅੱਗੇ ਇਹ ਮੰਗ ਹੈ ਵੀ ਜਿਹੜੇ ਮੇਰੇ ਵੀਰ ਬਾਹਰ ਜਾ ਰਹੇ ਨੇ ਆਈਲੈਟਸ ਕਰ ਕਰਕੇ ਘਰਾਂ ਨੂੰ ਛੱਡ ਛੱਡ ਕੇ, ਜੇ ਇੱਥੇ ਸਾਡੀ ਸਰਕਾਰ ਕੋਈ ਇਹਨਾਂ ਕੰਮਾਂ ਵੱਲ ਧਿਆਨ ਦੇ ਵੀ ਸਾਡੇ ਵੀਰ ਘਰਾਂ 'ਚ ਰਹਿਣ, ਆਪਣੇ ਮਾਂ ਪਿਓ ਕੋਲ ਰਹਿਣ, ਮਾਂ ਪਿਓ ਨੂੰ ਛੱਡ ਕੇ ਬਾਹਰ ਜਾ ਕੇ ਪੈਸੇ ਕਮਾ ਰਹੇ ਨੇ। ਇੱਥੇ ਕੀ ਇੰਡੀਆ ਵਿੱਚ ਪੈਸਾ ਕਮ ਹੈ? ਸਾਡੇ ਲੀਡਰ ਜੋ ਕਿ ਇੱਕੋ ਕੰਮ ਧਿਆਨ ਦੇਈ ਜਾ ਰਹੇ ਨੇ ਵੀ ਸੜਕਾਂ ਬਣਾ ਦਈਏ, ਨਾਲੀਆਂ ਬਣਾ ਦਈਏ, ਗਲੀਆਂ। ਇਹਨਾਂ ਤੋਂ ਇਲਾਵਾ ਵੀ ਲੋੜ ਸਾਨੂੰ ਰੁਜ਼ਗਾਰ ਦੀ ਹੈ। ਇੱਕ ਆਟਾ ਦਾਲ ਸਕੀਮ ਦੇ ਕੇ ਇਹਦੇ ਨਾਲ ਕੋਈ ਸਕੀਮਾਂ ਨਹੀਂ ਚੱਲਦੀਆਂ। ਘਰਾਂ ਨੂੰ ਰੁਜ਼ਗਾਰ ਚਾਹੀਦਾ ਹੈ, ਇੱਕ ਘਰ 'ਚ ਰੁਜ਼ਗਾਰ ਦੇਣ ਕੋਈ। ਸਰਕਾਰ ਦੇ ਬੜੇ ਉਪਰਾਲੇ ਚੱਲ ਰਹੇ ਨੇ, ਪਰ ਅਜੇ ਤੱਕ ਉਪਰਾਲਾ ਕੋਈ ਦਾ ਨੇਪਰੇ ਚੜ੍ਹਿਆ ਨਹੀਂ ਜਿਹਨੂੰ ਕਹਿ ਸਕੀਏ ਚੜ੍ਹ ਚੁੱਕਾ ਹੈ, ਕਿਉਂਕਿ ਰੁਜ਼ਗਾਰ ਮਿਲ ਜੇ ਤੇ ਸਾਰ ਘਰ ਖੁਸ਼ਹਾਲ ਹੋ ਜੇ ਭਾਜੀ।
ਤੁਹਾਨੂੰ ਕੀ ਲੱਗਦਾ ਵਾ, ਸਰਕਾਰ ਕਈ ਤਰ੍ਹਾਂ ਦੀਆਂ ਸਕੀਮਾਂ ਕੱਢਦੀ ਹੈ, ਕਈ ਤਰ੍ਹਾਂ ਦੇ ਪ੍ਰੋਗਰਾਮ ਦਿੰਦੀ ਹੈ ਪਿੰਡਾਂ ਦੇ ਵਿਕਾਸ ਦੇ ਵਾਸਤੇ, ਨੌਜਵਾਨਾਂ ਦੇ ਵਿਕਾਸ ਦੇ ਵਾਸਤੇ, ਲੋਕਾਂ ਦੇ ਵਿਕਾਸ ਦੇ ਵਾਸਤੇ, ਤੁਹਾਨੂੰ ਕੀ ਲੱਗਦਾ ਕਿੱਥੇ ਰੁਕ ਜਾਂਦੇ ਆ ਵਿਕਾਸ ਦੇ ਕੰਮ, ਕਿਉਂ ਨਹੀਂ ਹੋ ਪਾਉਂਦੇ? ਕੀ ਥੱਲੜੇ ਲੈਵਲ ਤੇ ਆ ਕੇ ਉਹ ਕੰਮ ਰੁਕ ਜਾਂਦੇ ਆ ਜਾਂ ਉਤੋਂ ਪੂਰੇ ਤਰ੍ਹਾਂ ਇੱਕ ਦਿਸ਼ਾ ਦੇ ਜੇ ਕਹਿ ਦਈਏ ਦਿਸ਼ਾ ਦੇ ਕੇ ਨਹੀਂ ਉਹ ਕੰਮ ਕੀਤੇ ਜਾਂਦੇ?
ਵੇਖੋ ਜੀ, ਸਰਕਾਰ ਸਾਰੇ ਉਪਰਾਲੇ ਤੋਰਦੀ ਹੈ, ਬੜੇ ਵਧੀਆ ਤਰੀਕੇ ਨਾਲ ਕੰਮ ਚੱਲ ਰਹੇ ਨੇ, ਪਰ ਜਦੋਂ ਪ੍ਰਸ਼ਾਸਨ ਅੱਗੇ ਆਉਂਦਾ ਹੈ ਨਾ, ਜਦੋਂ ਸਾਡੀਆਂ ਜੇਬਾਂ ਗਰਮ ਹੋਣ ਲੱਗਦੀਆਂ ਨੇ ਤੇ ਹਰ ਇੱਕ ਅਗਲੇ ਪਾਸੇ ਉਹ ਬੰਦਾ ਲੱਭਦਾ ਜਿਹੜਾ ਇਹ ਕੰਮ ਖਾਏ। ਹੁਣ ਸਾਡੀ ਦੀ ਪੰਚਾਇਤ ਨੌਜਵਾਨ ਵੀਰਾਂ ਦੀ ਬਣੀ ਹੈ, ਸਾਨੂੰ ਇਹਨਾਂ ਤੋਂ ਪੂਰਨ ਉਮੀਦ ਵਧੀਆ ਕੰਮ ਕਰਨਗੇ। ਸਾਡੇ ਵਿੱਚ ਸਰਬਸੰਮਤੀ ਪੰਚਾਇਤਾਂ ਪਹਿਲੀ ਰਕਮ ਬਣੀਆਂ ਤੇ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਜੋ ਵੀ ਕੰਮ ਕੀਤਾ ਜਾਏ ਉਹਦੀ ਪਿੱਛੋਂ ਤੱਕ ਪੜਤਾਲ ਵੀ ਕੀਤੀ ਜਾਵੇ ਵੀ ਕੰਮ ਜੋ ਚੱਲ ਰਿਹਾ ਪੈਸੇ ਲੱਗ ਰਹੇ ਨੇ, ਜੇ ਲੱਗ ਰਹੇ ਨੇ, ਜੇ ਇੱਕ BDO ਪੈਸੇ ਲਾ ਰਿਹਾ, ਇੱਕ ਤਹਿਸੀਲਦਾਰ ਪੈਸੇ ਲਾ ਰਿਹਾ ਹੈ, ਜੋ ਵਿੱਚੋਂ ਉਹ ਵੀ ਆਸ ਰੱਖੂ ਮੈਨੂੰ ਪੈਸੇ ਮਿਲਣ। ਇੱਕ ਪਟਵਾਰੀ ਕੋਲ ਇੱਕ ਸਾਈਨ ਕਰਾਉਣੇ ਹੋਣ ਕਿਸੇ ਬੰਦੇ ਨੇ, ਉਹ ਆਂਦਾ ਜੀ ਮੈਨੂੰ ਕੀ ਮਿਲਿਆ। ਇੱਕ ਥਾਣੇ ਜਾ ਕੇ ਨੇ ਰਿਪੋਰਟ ਲਿਖਾਉਣੀ, ਮੁਨਸ਼ੀ ਆਂਦਾ ਮੈਨੂੰ ਕੀ ਮਿਲਿਆ। ਇਹੋ ਜਿਹੀ ਉਮੀਦ ਆ ਵੀ ਇਹ 40-40 50-50 ਹਜ਼ਾਰ ਰੁਪਏ ਤਨਖਾਹਾਂ ਲੈ ਕੇ ਜੇ ਇੱਕ ਬੰਦਾ ਦਿਹਾੜੀਦਾਰ ਕੋਈ ਜਾਂਦਾ ਆਪਣੀ ਮੁਸ਼ਕਲ ਲੈ ਕੇ ਤੇ ਕਿਸੇ ਤਹਿਸੀਲੇ ਚੱਲ ਜਾਓ, ਕਿਤੇ ਚੱਲ ਜਾਓ, ਸਾਰਾ ਪ੍ਰਸ਼ਾਸਨ ਸਾਰੇ ਇੱਕੋ ਜਿਹੇ ਨਹੀਂ ਨੇ। ਪਰ ਮੇਰੇ ਮਹਿਕਮੇ ਅੱਗੇ, ਮੰਤਰੀ ਸਾਹਿਬ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਹੈ ਵੀ ਲੋਕਾਂ ਨੂੰ ਇਹੋ ਜਿਹਾ ਇੱਕ ਇਨਸਾਫ ਦਿਵਾਓ ਵੀ ਪੈਸਿਆਂ ਤੋਂ ਬਗੈਰ ਅਗਲਾ ਜਾਏ ਤੇ ਉਹਦਾ ਕੰਮ ਹੋ ਜੇ ਨਾ।
ਜੀ ਬਿਲਕੁਲ ਬਿਲਕੁਲ, ਇਹ ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਦੀ ਇਹ ਆਵਾਜ਼ ਸੀ ਕਿ ਕਿਤੇ ਨਾ ਕਿਤੇ ਸਰਕਾਰਾਂ ਨੂੰ ਜਿਹੜੇ ਨੌਜਵਾਨ ਬੇਰੁਜ਼ਗਾਰ ਚੱਲ ਰਹੇ ਨੇ ਉਹਨਾਂ ਦੇ ਰੁਜ਼ਗਾਰ ਵੀ ਮੁਹੱਈਆ ਕਰਵਾਉਣੇ ਚਾਹੀਦੇ, ਤੇ ਨਾਲ ਹੀ ਉਹਨਾਂ ਨੇ ਕਿਤੇ ਨਾ ਕਿਤੇ ਇਹ ਵੀ ਗੱਲ ਕੀਤੀ ਹੈ ਕਿ ਜਿਹੜੀ ਪਿੰਡਾਂ ਦੇ ਵਿੱਚ ਨੌਜਵਾਨਾਂ ਦੀਆਂ ਪੰਚਾਇਤਾਂ ਬਣੀਆਂ ਨੇ ਉਹਨਾਂ ਦੇ ਵਿੱਚ ਜੋਸ਼ ਆ ਤੇ ਉਹ ਜੋਸ਼ ਨਾਲ ਕੰਮ ਵੀ ਜ਼ਰੂਰ ਕਰਨਗੇ, ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਮੇਨ ਮੁੱਦਾ ਜਿਹੜਾ ਇਹਨਾਂ ਨੇ ਉਠਾਇਆ ਹੈ ਭ੍ਰਿਸ਼ਟਾਚਾਰ ਨੂੰ ਲੈ ਕੇ, ਭ੍ਰਿਸ਼ਟਾਚਾਰ ਜਿਹੜਾ ਉਹ ਹਰ ਇੱਕ ਪ੍ਰਸ਼ਾਸਨਿਕ ਜਿਹੜਾ ਵਿਭਾਗ ਆ ਉਹਦੇ ਅੰਦਰ ਚੱਲ ਰਿਹਾ ਤੇ ਜਿਸ ਨੂੰ ਲੈ ਕੇ ਇਹ ਵੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਕੁਝ ਹੋਰ ਵੀ ਲੋਕ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਤੁਸੀਂ ਸਰਪੰਚ ਬਣੇ ਹੋ ਪਿੰਡ ਦੇ, ਕਿਹੜੇ ਐਸੇ ਕੰਮ ਆ ਜਿਹੜੇ ਤੁਹਾਨੂੰ ਲੱਗਦੇ ਕਿ ਪਹਿਲਾਂ ਹੋ ਚੁੱਕੇ ਆ ਜਾਂ ਹਾਲੇ ਵੀ ਅਧੂਰੇ ਆ ਕਈ ਕੰਮ, ਤੇ ਕਿਹੜੇ ਕੰਮਾਂ ਨੂੰ ਲੈ ਕੇ ਤੁਸੀਂ ਇਹ ਆਪਣੇ 5 ਸਾਲ ਸਰਪੰਚੀ ਦੇ ਲੰਘਾਓਗੇ ਜਿਹਦੇ ਕਰਕੇ ਲੋਕ ਤੁਹਾਨੂੰ ਫੇਰ ਦੁਬਾਰਾ ਪਸੰਦ ਕਰਨ?
ਵੇਖੋ ਜੀ, ਪਹਿਲੀ ਸਰਕਾਰਾਂ ਵੀ ਆਈਆਂ, ਉਹਨਾਂ ਨੇ ਵੀ ਆਪਣੇ ਡਿਵੈਲਪਮੈਂਟ ਦੇ ਕੰਮ ਕੀਤੇ। 2 ਸਾਲ ਦੇ ਲਗਭਗ ਸਾਡੀ ਸਰਕਾਰ ਆਈ ਕਾਂਗਰਸ, ਉਹਦੇ ਵਿੱਚ ਵੀ ਅਸੀਂ ਬਹੁਤ ਜ਼ਿਆਦਾ ਕੰਮ ਕਰ ਚੁੱਕੇ ਹਾਂ ਡਿਵੈਲਪਮੈਂਟ ਦੇ। ਸੜਕਾਂ 'ਤੇ 10 ਸਾਲ ਲੁੱਕ ਨਹੀਂ ਸੀ ਪਈ, ਅਸੀਂ ਉਹਨਾਂ ਸੜਕਾਂ ਨੂੰ ਬਣਾਇਆ। ਸਟੇਡੀਅਮ 'ਤੇ ਕੰਮ ਚੱਲ ਰਿਹਾ, ਮੜੀਆਂ ਦੇ ਕੰਮ ਚੱਲ ਰਹੇ ਨੇ, ਜੰਝ ਘਰ ਸਾਡਾ ਉੱਥੇ ਕੰਮ ਚੱਲ ਰਿਹਾ। ਬਹੁਤ ਸਾਰੇ ਅਸੀਂ ਕੰਮ ਕਰ ਰਹੇ ਹਾਂ ਅਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਸਮੂਹ ਪਿੰਡ ਭਾਗੋਵਾਲ ਦਾ ਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ। ਮੈਂ ਉਹਨਾਂ ਦੀਆਂ ਆਸਾਂ 'ਤੇ ਖਰਾ ਉਤਰਾਂਗਾ। ਬਿਨਾਂ
ਕਿਹੜੇ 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 ਹਾਲੇ ਐਸੇ ਕੰਮ ਆ, ਕਿਉਂਕਿ ਲੋਕਾਂ ਨੇ ਸਰਬਸੰਮਤੀ ਨਾਲ ਤੁਹਾਨੂੰ ਬਣਾਇਆ, ਤੁਹਾਡੇ ਤੇ ਵਿਸ਼ਵਾਸ ਜਤਾਇਆ ਵਾ ਕਿ ਤੁਸੀਂ ਜਿਹੜੇ ਕੰਮ ਰਹਿੰਦੇ ਆ ਉਹ ਕਰੋਗੇ ਅੱਗੇ ਆ ਕੇ। ਤੁਹਾਨੂੰ ਲੱਗਦਾ ਕੋਈ ਕੰਮ ਹੈਗੇ ਆ ਹਾਲੇ ਵੀ ਅਧੂਰੇ ਪਿੰਡ ਦੇ ਵਿੱਚ ਜਿਹੜੇ ਹੋਣੇ ਜ਼ਰੂਰੀ ਹੈ?
ਬਹੁਤ ਜ਼ਿਆਦਾ ਕੰਮ ਆ ਜੀ ਸਾਡੇ, ਖਾਸ ਕਰਕੇ ਸਾਡੇ ਪਿੰਡ ਦੇ ਵਿੱਚ ਸਫਾਈ ਦਾ ਜਿਹੜਾ ਕੰਮ ਆ ਉਹ ਬੜਾ ਅਧੂਰਾ ਪਿਆ। ਜਿਹੜਾ ਸੀਵਰੇਜ ਦਾ ਕੰਮ ਆ ਉਹ ਅਧੂਰੇ ਨੇ। ਛੱਪੜਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਪੱਕੇ ਕੀਤੇ ਜਾਣ, ਸਟੀਲ ਪਲਾਂਟ ਲਾਏ ਜਾਣਗੇ। ਪਿੰਡ ਦੇ ਚਾਰ ਚੁਫੇਰੇ ਲਾਈਟਾਂ ਲਾਉਣ ਦੇ ਪ੍ਰੋਗਰਾਮ ਹੈਗਾ ਸਾਡਾ ਜੀ, ਉਹ ਵੀ ਅਸੀਂ ਕਰਾਂਗੇ। ਖਾਸ ਕਰਕੇ ਸਾਡੇ ਪਿੰਡ 'ਚ ਸਫਾਈ ਦਾ ਬਹੁਤ ਘਾਟ ਹੈ ਜੀ। ਸੜਕ 'ਤੇ ਤੁਸੀਂ ਦਾਗ ਦੇ ਦੇਖ ਲਿਓ, ਬਹੁਤ ਰੂੜੀਆਂ ਦੇ ਢੇਰ ਲੱਗੇ ਹੋਏ ਆ। ਪਹਿਲ ਦੀ ਆਧਾਰ 'ਤੇ ਅਸੀਂ ਇਹ ਸਫਾਈ ਦਾ ਜਿਹੜਾ ਉਹ ਕੰਮ ਕਰਾਂਗੇ। NRI ਵੀਰ ਵੀ ਸਾਡੇ ਨਾਲ ਸਾਥ ਦੇ ਰਹੇ ਨੇ, ਸਰਕਾਰ ਵੀ ਸਾਡਾ ਸਾਥ ਦੇ ਰਹੀ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ NRI ਵੀਰਾਂ ਸਰਕਾਰ ਤੋਂ ਉੱਪਰ ਉੱਠ ਕੇ ਹੋਰ NRI ਵੀਰਾਂ ਦੇ ਪਿੰਡ ਦੇ ਸਹਿਯੋਗ ਨਾਲ ਵੀ ਕੰਮ ਜਿਹੜੇ ਕੀਤੇ ਜਾਣ ਤੇ ਪਿੰਡ ਦੀ ਡਿਵੈਲਪਮੈਂਟ ਕੀਤੀ ਜਾਵੇ।
ਇਹ ਸਰਪੰਚ ਬਣੇ ਨੇ ਜੀ ਨਵੇਂ, ਸਰਬਸੰਮਤੀ ਨਾਲ ਲੋਕਾਂ ਨੇ ਇਹਨਾਂ ਨੂੰ ਸਰਪੰਚ ਚੁਣਿਆ ਵਾ ਤੇ ਇਹਨਾਂ ਦਾ ਕਹਿਣਾ ਹੈ ਕਿ ਕਈ ਕੰਮ ਹੋ ਚੁੱਕੇ ਆ ਤੇ ਕਈ ਕੰਮ ਹਾਲੇ ਵੀ ਹੋਣ ਵਾਲੇ ਬਾਕੀ ਹੈ, ਜਿਨ੍ਹਾਂ ਦੇ ਉੱਤੇ ਇਹਨਾਂ ਵੱਲੋਂ ਕੰਮ ਕੀਤਾ ਜਾਊਗਾ ਤੇ ਇਸ ਪਿੰਡ ਨੂੰ ਹੋਰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਇਆ ਜਾਏਗਾ। ਕੁਝ ਨੌਜਵਾਨ ਹੋਰ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਸੀਵਰੇਜ ਦੀ ਗੱਲ ਕਰੀਏ ਤੇ ਪਿੰਡ ਦੇ ਵਿੱਚ ਸੀਵਰੇਜ ਦਾ ਕੀ ਮਾਹੌਲ ਆ? ਕਿਉਂਕਿ ਛੱਪੜਾਂ ਦੀ ਤੇ ਮੈਂ ਦੇਖਿਆ ਛੱਪੜ ਬਹੁਤ ਜ਼ਿਆਦਾ ਗੰਦੇ ਆ ਤੇ ਸੀਵਰੇਜ ਦਾ ਵੀ ਮਾਹੌਲ ਕਾਫੀ ਖਰਾਬ ਆ। ਗਰਾਊਂਡ ਤੇ ਚਲੋ ਨਵੀਂ ਬਣ ਰਹੀ ਆ, ਜਿੱਥੇ ਸੁਵਿਧਾ ਸੈਂਟਰ ਉਹਦੇ ਲਾਗੇ ਵੀ ਗਰਾਊਂਡ ਦੇ ਵਿੱਚ ਕਾਫੀ ਹਾਲੇ ਗੰਦਗੀ ਦਿਖਾਈ ਦੇ ਰਹੀ ਹੈ। ਸੀਵਰੇਜ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਜਿਹੜਾ ਸਾਫ਼ ਪਾਣੀ ਪੀਣ ਨੂੰ ਮਿਲਣਾ ਚਾਹੀਦਾ, ਉਹਦੇ ਹਾਲਾਤ ਕੀ ਨੇ ਪਿੰਡ?
ਸੀਵਰੇਜ ਦਾ ਵੇਖੋ ਜੀ, ਬਾਜਵਾ ਸਾਹਿਬ ਨੇ ਸਭ ਤੋਂ ਪਹਿਲਾਂ ਆਖਿਆ ਸੀ ਭਾਗੋਵਾਲ ਦੇ ਵਿੱਚ ਸੀਵਰੇਜ ਸ਼ੁਰੂ ਕਰ ਦਿੱਤਾ ਜਾਊਗਾ ਪੰਚਾਇਤ ਬਣਨ ਤੋਂ ਪਹਿਲਾਂ ਹੀ, ਮਤਲਬ ਇਹ ਚੀਜ਼ ਕਹੀ ਸੀ ਜੀ। ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਬਾਜਵਾ ਸਾਹਿਬ ਕੋਲ ਜਾਣਾ ਜੀ, ਅਜੇ ਪੰਚਾਇਤ ਦੇ ਤੌਰ ਤੇ ਗਏ ਨਹੀਂ ਆ, ਤੇ ਸੀਵਰੇਜ ਦਾ ਸਭ ਤੋਂ ਪਹਿਲਾਂ ਮੁੱਦਾ ਉਠਾਵਾਂਗੇ ਜੀ ਉੱਥੇ।
ਕਿੰਨੀ ਦੇਰ ਦੀ ਮੰਗ ਆ ਪਿੰਡ ਦੀ?
ਬਸ ਬਾਜਵਾ ਸਾਹਿਬ ਨੇ ਆਪ ਕਿਹਾ ਜੀ ਵੀ ਸੀਵਰੇਜ ਭਾਗੋਵਾਲ ਦੇ ਵਿੱਚ ਲੱਗੂਗਾ ਜੀ।
ਪਿਛਲੀਆਂ ਸਰਕਾਰਾਂ ਆਈਆਂ, 10 ਸਾਲ ਰਾਜ ਵੀ ਕਰਕੇ ਗਈਆਂ, ਕੁਝ ਕੀਤਾ ਉਹਨਾਂ ਨੇ ਪਿੰਡ?
ਉਹਨਾਂ ਨੇ ਗਲੀਆਂ ਨਾਲੀਆਂ ਜ਼ਰੂਰ ਬਣਾਈਆਂ ਜੀ, ਇਹ ਨਹੀਂ ਵੀ ਨਹੀਂ, ਪਰ ਸੀਵਰੇਜ ਵਾਲੇ ਪਾਸੇ ਕੋਈ ਧਿਆਨ ਨਹੀਂ ਜੀ।
ਜੇ ਪੀਣ ਦੇ ਪਾਣੀ ਦੀ ਗੱਲ ਕੀਤੀ ਜਾਵੇ, ਮੈਨੂੰ ਪਤਾ ਲੱਗਾ ਪਿੰਡ ਦੇ ਵਿੱਚ ਟੈਂਕੀ ਤੇ ਹੈਗੀ ਆ ਪਰ ਚਿੱਟਾ ਹਾਥੀ ਸਾਬਤ ਹੋ ਰਹੀ।
ਚਾਲੂ ਕਿਸੇ ਨੇ ਨਹੀਂ ਕਰਾਈ ਜੀ, ਪਿਛਲੇ 10 ਸਾਲ ਵਾਲੇ ਕਿਸੇ ਨੇ ਚਾਲੂ ਨਹੀਂ ਕਰਾਈ। ਪੈਸਾ ਜ਼ਰੂਰ 35 ਲੱਖ ਰੁਪਈਆ ਬਾਜਵਾ ਸਾਹਿਬ ਨੇ ਦਿੱਤਾ ਜੀ, ਨਹੀਂ 1 ਕਰੋੜ 35 ਲੱਖ ਰੁਪਈਆ ਉਹ ਦਿੱਤਾ ਆ, ਉਹ ਸਿਰਫ ਸਰਪੰਚ ਦੇ ਸਾਈਨ ਹੋਣੇ ਸੀ ਤੇ ਪਹਿਲੀ ਪੰਚਾਇਤ ਸਾਨੂੰ ਕੋਈ ਸਾਈਨ ਨਹੀਂ ਕਰਕੇ ਦਿੱਤਾ ਜੀ।
ਇਹਦਾ ਮਤਲਬ ਫਿਰ ਜਿਹੜੇ ਕੰਮ ਰੁਕੇ ਹੋਏ ਆ, ਕਿਤੇ ਨਾ ਕਿਤੇ ਸਿਆਸਤ ਦੀ ਭੇਟ ਚੜ੍ਹਦੇ ਦਿਖਾਈ ਦਿੰਦੇ ਆ।
ਹਾਂਜੀ, ਜ਼ਰੂਰ ਜੀ, ਜ਼ਰੂਰ ਜੀ।
ਕੀ ਹੋਣਾ ਚਾਹੀਦਾ ਵੈਸੇ?
ਸਿਆਸਤ ਇੱਕ ਪਰੇ ਹੋਣੀ ਚਾਹੀਦੀ ਜੀ। ਜਿਹਦਾ ਮੰਨ ਲਓ 1 ਕਰੋੜ 35 ਲੱਖ ਰੁਪਈਆ ਲਿਆਂਦਾ ਟੈਂਕੀ ਦਾ ਬਾਦ ਸਾਹਿਬ ਕੋ, ਉਹਦੇ ਵਿੱਚ ਕਿਨਾਲੀ ਦਾ ਪੁਰਾਣੇ ਸਰਪੰਚਾਂ ਨੂੰ ਚਾਹੀਦਾ ਸੀ ਵੀ ਕਿਨਾਲੀ ਦਾ ਸਭ ਤੋਂ ਪਹਿਲਾਂ ਪੈਸੇ ਲੱਗਣੇ ਚਾਹੀਦੇ। ਉਹ ਹੁਣ ਵੇਖੋ 2 ਸਾਲ ਪਹਿਲਾਂ ਪੈਸੇ ਅਨਾਉਂਸ ਹੋਏ ਆ।
ਹੁਣ ਲੱਗਦਾ ਤੁਹਾਨੂੰ ਹੋ ਜਾਊਗਾ ਕੰਮ?
ਹਾਂਜੀ, ਜ਼ਰੂਰ ਜੀ।
ਕਿਤੇ ਨਾ ਕਿਤੇ ਪਿੰਡਾਂ ਦੇ ਵਿਕਾਸ ਦੇ ਜਿਹੜੇ ਕੰਮ ਹੁੰਦੇ ਆ, ਜਿਹੜੀਆਂ ਸਰਕਾਰਾਂ ਪੈਸੇ ਦਿੰਦੀਆਂ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਸਿਆਸਤ ਵੀ ਨਜ਼ਰ ਆਉਂਦੀ ਹੈ, ਕਿਉਂਕਿ ਸਿਆਸਤ ਦੇ ਚਲਦਿਆਂ ਵੀ ਕਈ ਵਾਰ ਪਿੰਡ ਦਾ ਵਿਕਾਸ ਜਿਹੜਾ ਰੁਕ ਜਾਂਦਾ ਹੈ। ਇੱਥੇ ਵੀ ਇਹੀ ਸਮੱਸਿਆ ਹੈ, ਕਿਉਂਕਿ ਪਿੰਡ ਦੇ ਵਿੱਚ ਪਾਣੀ ਦੀ ਪੀਣ ਵਾਲੀ ਟੈਂਕੀ ਤੇ ਜ਼ਰੂਰ ਮੌਜੂਦ ਆ, ਪਰ ਜਿਹੜਾ ਸਾਫ਼ ਸੁਥਰਾ ਪਾਣੀ ਹੈ ਲੋਕਾਂ ਨੂੰ ਉਹ ਮੁਹੱਈਆ ਨਹੀਂ ਹੋ ਰਿਹਾ ਤੇ ਸਿਆਸਤ ਦੀ ਭੇਂਟ ਚੜ੍ਹਦਾ ਵੀ ਦਿਖਾਈ ਦੇ ਰਿਹਾ। ਤੇ ਕਿਤੇ ਨਾ ਕਿਤੇ ਸੀਵਰੇਜ ਨੂੰ ਲੈ ਕੇ ਵੀ ਲੋਕਾਂ ਦੀ ਮੰਗ ਆ ਕਿ ਪਿੰਡ ਦੇ ਵਿੱਚ ਹਾਲੇ ਸੀਵਰੇਜ ਦੀ ਕਾਫੀ ਜ਼ਰੂਰਤ ਆ, ਕਿਉਂਕਿ ਉਹਦੇ ਕਰਕੇ ਹੀ ਜ਼ਿਆਦਾ ਗੰਦਗੀ ਦੇਖਣ ਨੂੰ ਮਿਲਦੀ ਹੈ ਤੇ ਸੀਵਰੇਜ ਪਏਗਾ ਤੇ ਇਹ ਪਿੰਡ ਸਾਫ਼ ਸੁਥਰਾ ਹੋ ਜਾਏਗਾ। ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਚੱਲ ਕੇ ਗੱਲ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ। ਇਹ ਵੀਰ ਜੀ, ਕੀ ਕਹਿਣਾ ਚਾਹੋਗੇ, ਇਸ ਪਿੰਡ ਦੇ ਵਿੱਚ ਅਗਰ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਦਾ ਦਿਖਾਈ ਦੇ ਰਿਹਾ ਵਾ ਕਿ ਨਹੀਂ?
ਨਹੀਂ ਭਾਜੀ, ਅਜੇ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ। ਜਿਹੜਾ ਪਹਿਲਾਂ ਵਾਅਦਾ ਕੀਤਾ ਸੀ ਸਰਕਾਰ ਨੇ, ਅਜੇ ਤੱਕ ਤਾਂ ਨਹੀਂ। ਗਾੜੀ ਵੇਖੋ ਨੌਜਵਾਨ ਮੁੰਡੇ, ਮੈਂ ਤਾਂ ਹਰ ਘਰ 'ਚੋਂ ਇੱਕ ਜੀਅ ਨੂੰ ਨੌਕਰੀ ਮਿਲਣੀ ਚਾਹੀਦੀ ਆ ਨੌਜਵਾਨਾਂ ਵਾਸਤੇ। ਵੇਖੋ ਆਹ ਗਰਾਊਂਡ ਬਣੀ ਆ, ਬੜੀ ਵਧੀਆ ਗੱਲ ਆ, ਇਹ ਪਾਸੇ ਲੱਗਣਗੇ ਤੇ ਨਸ਼ਿਆਂ ਤੋਂ ਮੁਕਤ ਹੋਣਗੇ। ਤੇ ਜੇ ਸਾਡੇ ਪਿੰਡ 'ਚ ਗਰਾਊਂਡ ਹੀ ਨਾ ਕੋਈ ਖੇਡਣ ਨੂੰ ਨਾ ਹੋਏ ਤਾਂ ਫਿਰ ਪੁੱਠੇ ਪਾਸੇ ਹੀ ਜਾਣਾ। ਤੇ ਆ ਸਾਡਾ ਇੱਕ ਆ ਸਾਡੇ ਆ ਮੇਲਾ ਜੋ ਲੱਗਦਾ ਇੱਥੇ, ਉਹ ਮੀਂਹ ਪੈ ਜਾਂਦਾ ਤੇ ਬੜਾ ਪਾਣੀ ਪੂਣੀ ਇਕੱਠਾ ਹੋ ਜਾਂਦਾ।
ਜੇ ਸਿੱਖਿਆ ਦੀ ਗੱਲ ਕੀਤੀ ਜਾਵੇ ਤੇ ਸਿੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਆ ਪਿੰਡ ਦੇ ਵਿੱਚ? ਸਕੂਲਾਂ ਦਾ ਕੀ ਮਾਹੌਲ ਆ? ਸਕੂਲ ਹੈਗੇ ਆ ਕਿ ਨਹੀਂ ਹੈਗੇ, ਜਾਂ ਸਕੂਲ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਮਿਲ ਰਹੀ ਹੈ ਪੂਰੀ ਤਰ੍ਹਾਂ?
ਵੇਖੋ ਜੀ, ਸਿੱਖਿਆ ਤਾਂ ਜਿਹੜੀ ਆ, ਸਕੂਲ ਸਾਡੇ ਜਿਹੜੇ ਪ੍ਰਾਈਵੇਟ ਪੈਸੇ ਵਾਲੇ ਬੰਦੇ ਆ ਉਹ ਤਾਂ ਚੰਗੇ ਸਕੂਲਾਂ 'ਚ ਪੜ੍ਹਾ ਲੈਂਦੇ ਆ, ਜਿਹੜੇ ਮਾੜੇ ਬੰਦੇ ਆ ਉਹਨਾਂ ਤਾਂ ਫਿਰ ਸਰਕਾਰੀ ਸਕੂਲਾਂ 'ਚ ਘਲਾਉਣਾ ਹੁੰਦਾ। ਸਰਕਾਰੀ ਸਕੂਲਾਂ 'ਚ ਜੋ ਫਿਰ ਤੁਹਾਨੂੰ ਪੜ੍ਹਾਈ ਜਿੱਦਾਂ ਦੀ ਪਤਾ ਹੀ ਹੈ ਜਦੋਂ ਹੁੰਦੀ ਆ।
ਕੀ ਹੋਣਾ ਚਾਹੀਦਾ ਵੈਸੇ?
ਇਹੋ ਸਰਕਾਰ ਨੂੰ ਉਪਰਾਲੇ ਕਰਨੇ ਚਾਹੀਦੇ ਵੀ ਚੰਗੇ ਟੀਚਰ ਲਾਏ ਜਾਣ, ਚੰਗਾ ਬਹਿਣ ਹੋਣ ਦੇ ਬਹਿਣ ਵਾਲੇ ਬੱਚਿਆਂ ਵਾਸਤੇ ਚੀਜ਼ਾਂ ਬਣਾਈਆਂ ਜਾਣ, ਹਰ ਇੱਕ ਚੀਜ਼ ਉਹਨਾਂ ਨੂੰ ਸਹੂਲਤ ਦਿੱਤੀ ਜਾਵੇ। ਉਹ ਵੀ ਦੂਜਿਆਂ ਸਕੂਲਾਂ ਤੋਂ ਹਟ ਕੇ ਤੇ ਸਰਕਾਰੀ ਸਕੂਲਾਂ ਵੱਲ ਆਪਣਾ ਧਿਆਨ ਦੇਣ, ਬੱਚੇ ਉੱਧਰ ਨਾ ਜਾਣ।
ਸਿੱਖਿਆ ਨੂੰ ਲੈ ਕੇ ਵੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹ ਤੇ ਆਪਣੇ ਸਕੂਲ ਵਧੀਆ ਬਣਾ ਲੈਂਦੇ ਨੇ, ਪਰ ਜਿਹੜੇ ਗਰੀਬ ਤਬਕੇ ਦੇ ਲੋਕ ਨੇ ਉਹਨਾਂ ਨੇ ਸਰਕਾਰੀ ਸਕੂਲਾਂ 'ਚ ਪੜ੍ਹਨਾ ਹੁੰਦਾ ਤੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਿਹੜੇ ਮਿਆਰ ਆ ਸਿੱਖਿਆ ਦਾ ਉਹਨੂੰ ਵੀ ਕਿਤੇ ਨਾ ਕਿਤੇ ਉੱਚਾ ਚੁੱਕਣਾ ਚਾਹੀਦਾ, ਕਿਉਂਕਿ ਗਰੀਬਾਂ ਦੇ ਬੱਚੇ ਵੀ ਜਾ ਕੇ ਪੜ੍ਹ ਸਕਣ। ਇਹ ਵੀ ਥੋੜ੍ਹੀ ਜਿਹੀ ਸਮੱਸਿਆ ਜ਼ਰੂਰ ਹੈਗੀ ਹੈ ਇਸ ਪਿੰਡ ਦੇ ਵਿੱਚ। ਕੁਝ ਮਹਿਲਾਵਾਂ ਵੀ ਸਾਡੇ ਨਾਲ ਇੱਥੇ ਜੁੜੀਆਂ, ਉਹਨਾਂ ਨਾਲ ਚੱਲ ਕੇ ਗੱਲ ਕਰਦੇ ਹਾਂ। ਜੀ, ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਕੋਈ ਮੁਸ਼ਕਲ ਆ ਰਹੀ ਹੈ ਤੁਹਾਨੂੰ ਇੱਥੇ ਲੈ ਕੇ? ਕੀ ਚਾਹੁੰਦੇ ਹੋ ਵੀ ਕੀ ਪਿੰਡ ਦੇ ਵਿੱਚ ਜਿਹੜੀ ਮੁਸ਼ਕਲ ਉਹ ਦੂਰ ਹੋਣੀ ਚਾਹੀਦੀ?
ਪਿੰਡ ਦੇ ਵਿੱਚ ਆਪਣੇ ਪਿੰਡ ਦਾ ਸਾਡੇ ਦਾ ਚੰਗੀ ਹਾਲਤ ਹੋਵੇ ਤੇ ਫੇਰ ਹੀ ਵਧੀਆ ਵਾ ਭਾਜੀ।
ਕਿਹੜੀ ਮੁਸ਼ਕਲ ਆ?
ਮੁਸ਼ਕਿਲ ਆ ਜਿਹੜਾ ਭਾਜੀ ਹੁਣੀ ਵੀ ਗੱਲ ਕਰਦੇ ਨੇ, ਇਹੋ ਠੀਕ ਆ।
ਛੱਪੜਾਂ ਦਾ ਕੀ ਹਾਲ ਆ, ਸਫਾਈ ਦਾ ਕੀ ਹਾਲ ਆ?
ਸਫਾਈ ਕੁਛ ਕੀਤੀ, ਕੁਛ ਰਹਿੰਦੀ ਕਰਨ ਵਾਲੀ।
ਤੁਹਾਨੂੰ ਕੀ ਲੱਗਦਾ ਕਿਹੜੇ ਕੰਮ ਹੋਣੇ ਚਾਹੀਦੇ ਆ ਪਿੰਡ ਦੇ ਵਿੱਚ? ਇਹ ਤੁਹਾਨੂੰ ਲੱਗਦਾ
ਅਸੀਂ ਆਨੇ ਵੀ ਪਿੰਡ ਦੀ ਸਫਾਈ ਹੋਣੀ ਚਾਹੀਦੀ ਆ ਤੇ ਵਧੀਆ ਸਿਸਟਮ ਹੋਣਾ ਚਾਹੀਦਾ।
ਇੱਕ ਗਰੀਬਾਂ ਵਾਸਤੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਸੀ, ਪੈਨਸ਼ਨਾਂ ਸ਼ੁਰੂ ਕੀਤੀਆਂ ਸੀ, ਤੁਹਾਨੂੰ ਮਿਲ ਰਹੀਆਂ?
ਆਟਾ ਦਾਲ ਤੇ ਨਹੀਂ ਜੇ ਮਿਲੀ ਅਜੇ, ਤੇ ਦਾਣੇ ਦੂਣੇ ਮਿਲੇ ਸੀਗੇ, ਤੇ ਆ ਹੁਣ ਸਕੀਮ ਜਿਹੜੀ ਪਿਲਸਣਾਂ ਦੀ ਆ ਉਹ ਸਾਡੀਆਂ ਅੱਗੇ ਲੱਗੀਆਂ ਨੇ।
ਹੁਣ ਤੱਕ ਮਿਲੀਆਂ ਕੋਈ ਪੈਨਸ਼ਨਾਂ ਕਿ ਨਹੀਂ?
ਮਿਲਦੀਆਂ ਨੇ।
ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਨੂੰ ਕੀ ਲੱਗਦਾ ਕਿਹੜੀ ਮੁਸ਼ਕਲ ਹਾਲੇ ਪਿੰਡ ਦੇ ਵਿੱਚ ਹੋਣ ਵਾਲੀ ਬਾਕੀ ਆ, ਜ਼ਰੂਰੀ ਆ ਵੀ ਇਹ ਮੁਸ਼ਕਲ ਹੱਲ ਹੋਣੀ ਚਾਹੀਦੀ?
ਭਾਜੀ, ਸਾਰੇ ਪਿੰਡ ਦੀ ਸਫਾਈ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਗੰਦਗੀ ਸੜਕਾਂ ਦੇ ਲਾਗੇ ਲਾਗੇ ਰੂੜੀਆਂ ਰੂੜੀਆਂ ਹੁੰਦੀਆਂ ਤੇ ਉਹਦੀ ਹੋਣੀ ਚਾਹੀਦੀ ਹੈਗੀ ਆ। ਹੋਰ ਆਪਣੇ ਪਿੰਡ ਦੀ ਵੀ ਨਾਲੀਆਂ ਸਾਰੀਆਂ ਬਣਨੀਆਂ ਚਾਹੀਦੀਆਂ, ਸੜਕਾਂ ਸਾਰੀਆਂ ਹੋਣੀਆਂ ਚਾਹੀਦੀਆਂ। ਸੋਹਣਾ ਕੋਈ ਬਾਹਰੋਂ ਆਵੇ ਤੇ ਉਹ ਵੀ ਸਾਨੂੰ ਸੋਹਣਾ ਲੱਗੇ।
ਸਾਫ਼ ਪਾਣੀ ਪੀਣ ਨੂੰ ਮਿਲਦਾ ਵਾ?
ਹਾਂ, ਉਹੀ ਜੀ, ਨਹੀਂ ਆਪਣੇ ਘਰੋਂ ਜਿਹੜਾ ਨਲਕੇ ਤੇ ਨਲਕਾ ਬਣਾਈਦਾ ਉਹਦਾ ਹੀ ਆ।
ਟੈਂਕੀ ਬਣੀ ਹੈ ਵੈਸੇ ਪਾਣੀ?
ਟੈਂਕੀ ਅਜੇ ਨਹੀਂ ਜੇ ਆਈ ਹੈਗੀ, ਅਜੇ ਚਾਲੂ ਨਹੀਂ ਜੇ ਹੋਈ, ਚਾਲੂ ਨਹੀਂ ਹੋਈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਪਾਣੀ ਪੀਣ ਵਾਸਤੇ ਜਿਹੜੀ ਮੁਸ਼ਕਲ ਆਉਂਦੀ ਹੈ, ਪਾਣੀ ਸਾਫ਼ ਪਾਣੀ ਮਿਲਦਾ ਵਾ ਪਿੰਡ ਵਾਲੇ ਨੂੰ?
ਨਹੀਂ ਭਾਜੀ।
ਕਿਉਂ ਨਹੀਂ ਮਿਲਦਾ, ਕੀ ਕਾਰਨ ਆ?
ਉਹ ਚਾਲੂ ਨਹੀਂ ਹੋਈ।
ਟੈਂਕੀ ਤੇ ਬਣੀ ਹੈ। ਹੋਰ ਕੋਈ ਮੁਸ਼ਕਲ ਆਉਂਦੀ ਪਿੰਡ 'ਚ?
ਹੋਰ ਸਾਰੀ ਅਜੇ ਮੁਸ਼ਕਲ ਹੈ ਹੀ ਆ ਕਿ ਅਸੀਂ ਨਹੀਂ ਹੈਗੇ, ਘਰਾਂ ਦੇ ਪਾਣੀ ਨਹੀਂ ਲੰਘਦੇ, ਕਿਸੇ ਪਾਸੇ ਨੂੰ ਜਾਂਦੇ ਨਹੀਂ ਆ, ਉਹ ਖੁੜੇ ਭਰੇ ਰਹਿੰਦੇ ਆ 24 ਘੰਟੇ।
ਸੀਵਰੇਜ ਕਰਕੇ ਫਿਰ ਗੰਦਗੀ ਵੀ ਪੈਂਦੀ ਹੋਣੀ।
ਹਾਂਜੀ, ਗੰਦਗੀ ਪੂਰੀ ਪੈਂਦੀ, ਨਲਕਿਆਂ ਚੋਂ ਪਾਣੀ ਕੱਢਣਾ ਪੈਂਦਾ, ਭਰੇ ਰਹਿੰਦੇ ਸੀਵਰ ਪੂਰੇ ਗਾੜੀਆਂ ਡੱਕੇ ਆ, ਪਾਣੀ ਕਿਸੇ ਪਾਸੇ ਨੂੰ ਨਹੀਂ।
ਪੰਚਾਇਤ ਤੁਹਾਡੀ ਨਵੀਂ ਬਣੀ ਆ ਹੁਣ ਪਿੰਡ ਦੀ, ਕੀ ਕਹਿਣਾ ਚਾਹੋਗੇ ਪੰਚਾਇਤ ਨੂੰ, ਕਿਹੜੇ ਕੰਮ ਕਰਾਵੇ?
ਇਹ ਕੰਮ ਸਾਰੇ ਹੋਣ ਵਾਲੇ ਜਿਹੜੇ ਕਰਾਉਣਗੇ ਤੇ।
ਕਿਹਾ ਕਦੀ ਤੁਸੀਂ ਸਰਪੰਚ ਨੂੰ ਜਾ ਕੇ ਜਾਂ ਨਵਾਂ ਬਣਿਆ?
ਨਹੀਂ, ਹਾਲੇ ਤੇ ਨਹੀਂ ਕਿਹਾ, ਹੁਣ ਕਵਾਂਗੇ।
ਇਹ ਪਿੰਡ ਦੀਆਂ ਮਹਿਲਾਵਾਂ ਨੇ ਜਿਨ੍ਹਾਂ ਨੇ ਦੱਸਿਆ ਕਿ ਕੁਝ ਕੰਮ ਹਾਲੇ ਵੀ ਅਧੂਰੇ ਨੇ। ਇੱਕ ਤੇ ਮੇਨ ਕੰਮ ਜਿਹੜਾ ਇਸ ਪਿੰਡ ਦਾ ਵਾ ਸੀਵਰੇਜ ਨੂੰ ਲੈ ਕੇ ਆ। ਸੀਵਰੇਜ ਨੂੰ ਲੈ ਕੇ ਸਾਰੇ ਹੀ ਲੋਕ ਜਿਹੜੇ ਆ ਉਹ ਤੰਗ ਦਿਖਾਈ ਦੇ ਰਹੇ ਆ, ਕਿਉਂਕਿ ਸੀਵਰੇਜ ਦੇ ਕਾਰਨ ਹੀ ਜਿਹੜਾ ਗੰਦਗੀ ਦਾ ਮਾਹੌਲ ਆ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਦਿਖਾਈ ਦਿੰਦਾ ਵਾ। ਤੇ ਇੱਕ ਸਭ ਤੋਂ ਵੱਡੀ ਅਹਿਮ ਜਿਹੜੀ ਗੱਲ ਆ ਕਿ ਪਾਣੀ ਵਾਲੀ ਟੈਂਕੀ ਤੇ ਜ਼ਰੂਰ ਆ, ਪਰ ਉਹ ਚਿੱਟਾ ਹਾਥੀ ਸਾਬਤ ਹੁੰਦੀ ਦਿਖਾਈ ਦੇ ਰਹੀ ਆ। ਸਾਫ਼ ਸੁਥਰਾ ਪਾਣੀ ਹਾਲੇ ਵੀ ਲੋਕਾਂ ਨੂੰ ਮੁਹੱਈਆ ਨਹੀਂ ਹੋ ਰਿਹਾ। ਲੋਕਾਂ ਦਾ ਕਹਿਣਾ ਕਿ ਨਵੀਂ ਪੰਚਾਇਤ ਹੀ ਬਣੀ ਹੈ ਤੇ ਸਾਨੂੰ ਕਾਫੀ ਉਹ ਤੋਂ ਉਮੀਦਾਂ ਨੇ, ਤੇ ਪੰਚਾਇਤ ਅੱਗੇ ਚੱਲ ਕੇ ਦੇਖਦੇ ਆ ਕਿਹੜੇ ਕਿਹੜੇ ਕੰਮ ਕਰਵਾਉਂਦੀ ਹੈ। ਕੁਝ ਹੋਰ ਵੀ ਲੋਕ ਇੱਥੇ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਇਸ ਪਿੰਡ ਦੇ ਵਾਸੀ ਹੋ, ਨੌਜਵਾਨ ਦੇ ਤੌਰ ਤੇ ਤੁਹਾਨੂੰ ਕੀ ਲੱਗਦਾ ਵਾ ਵੀ ਕਿਹੜੇ ਕੰਮ ਹੋਣੇ ਇੱਥੇ ਜ਼ਰੂਰੀ ਆ ਪਿੰਡ ਦੇ ਵਿੱਚ?
ਵੇਖੋ ਜੀ, ਗੱਲ ਤੇ ਇਦਾਂ ਵੀ ਗਰਾਊਂਡ ਤੇ ਬਣ ਰਹੀ ਹੈ। ਹੁਣ ਇੱਥੇ ਕੱਲ ਨੂੰ ਗੇਮ ਵੀ ਕੋਈ ਨਾ ਕੋਈ ਸ਼ੁਰੂ ਕਰਾਉਣੀ ਚਾਹੀਦੀ, ਕਿਉਂਕਿ ਨਵੀਂ ਜਨਰੇਸ਼ਨ ਆਉਣੀ ਹੈ ਕੱਲ੍ਹ। ਕੋਈ ਨਾ ਕੋਈ ਗੇਮ ਇੱਥੇ ਉਹਨਾਂ ਨੂੰ ਸਪੋਰਟਸ ਦਾ ਸਮਾਨ ਵਗੈਰਾ ਲਿਆ ਕੇ ਦਿੱਤਾ ਜਾਵੇ ਤਾਂ ਕਿ ਗੇਮ ਵਗੈਰਾ ਸ਼ੁਰੂ ਹੋਵੇ ਇੱਥੇ ਨਵੀਂ ਕੋਈ। ਹੁਣ ਇਕੱਲੀ ਗਰਾਊਂਡ ਬਣ ਜਾਏਗੀ, ਇੱਦਾਂ ਤਾਂ ਕੋਈ ਫਾਇਦਾ ਨਹੀਂ, ਇੱਦਾਂ ਪਈ ਰਹਿਣੀ ਹੈ, ਮੇਲੇ ਲੱਗਣਗੇ ਸਿਰਫ। ਬਾਕੀ ਇਹ ਵੀ ਹੁਣ ਸਾਨੂੰ ਜਿਹੜੀ ਨਵੀਂ ਪੰਚਾਇਤ ਬਣੀ, ਇਹਨਾਂ ਤੋਂ ਉਮੀਦਾਂ ਤੇ ਬਹੁਤ ਹੈ ਵੀ ਕੱਲ੍ਹ ਨੂੰ ਸਾਨੂੰ ਇੱਥੇ ਸਮਾਨ ਸਮੂਨ ਵਗੈਰਾ ਸਪੋਰਟਸ ਦਾ ਵਗੈਰਾ ਦਿੱਤਾ ਜਾਏਗਾ। ਬਾਕੀ ਇਹ ਵੀ ਬੇਰੁਜ਼ਗਾਰੀ ਦਾ ਮੁੱਦਾ ਤੇ ਹੈ ਹੀ ਆ, ਸਾਰੇ ਪੜ੍ਹੇ ਲਿਖੇ ਬੱਚੇ ਆ, ਕਿਤੇ ਨਾ ਕਿਤੇ ਕੰਮ ਤੇ ਲੱਗ ਜਾਣਗੇ ਤਾਂ ਚੰਗਾ ਹੀ ਹੋਊਗਾ, ਪਿੰਡ ਦਾ ਭਲਾ ਹੀ ਹੋਊਗਾ, ਨਹੀਂ ਤਾਂ ਫਿਰ ਨਸ਼ਿਆਂ 'ਚ ਰੁਲਣਗੇ ਸਾਰੇ।
ਤੁਹਾਨੂੰ ਲੱਗਦਾ ਵਾ ਕਿ ਪਹਿਲਾਂ ਵੀ ਸਰਕਾਰਾਂ ਆਈਆਂ ਨਵੀਆਂ ਪਾਰਟੀਆਂ ਦੀ, ਹੁਣ ਦੁਬਾਰਾ ਸਰਕਾਰ ਬਣੀ ਆ, ਜਿਹੜੀ ਵੀ ਸਰਕਾਰ ਆਂਦੀ ਹੈ ਕਈ ਤਰ੍ਹਾਂ ਦੇ ਵਾਅਦੇ ਕਰਦੀ ਆ, ਖਾਸ ਕਰਕੇ ਨੌਜਵਾਨਾਂ ਨੂੰ ਲੈ ਕੇ, ਕਿਉਂਕਿ ਨੌਜਵਾਨ ਇਸ ਵੇਲੇ ਇੱਕ ਵੋਟ ਬੈਂਕ ਬਣਿਆ ਹੋਇਆ ਵਾ ਹਰ ਪਾਰਟੀ ਦੇ ਵਾਸਤੇ, ਹਰ ਸਰਕਾਰ ਦੇ ਵਾਸਤੇ। ਨੌਜਵਾਨਾਂ ਨੂੰ ਲੈ ਕੇ ਕਈ ਵਾਅਦੇ ਕੀਤੇ ਜਾਂਦੇ ਆ। ਤੁਹਾਨੂੰ ਲੱਗਦਾ ਪਿਛਲੀਆਂ ਸਰਕਾਰਾਂ ਨੇ ਜਾਂ ਹੁਣ ਜਿਹੜੀ ਸਰਕਾਰਾਂ ਬਣੀਆਂ ਨੇ, ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਆ?
ਨਹੀਂ, ਪਿਛਲੀਆਂ ਸਰਕਾਰਾਂ ਤੋਂ ਤੇ ਸਾਨੂੰ ਕੋਈ ਇੰਨੀ ਉਮੀਦ ਜਿੱਥੋਂ ਤੱਕ ਸੀਗੀ ਉਹ ਪੂਰੀ ਤੇ ਹੋ ਨਹੀਂ ਸਕੀ। ਤੇ ਹੁਣ ਤੇ ਸਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਡਿਵੈਲਪਮੈਂਟ ਹੋਈ ਆ ਵੈਸੇ ਤੇ ਸਟੇਡੀਅਮ ਵੱਲ ਵੇਖਿਆ ਜਾਵੇ ਤੇ। ਬਾਕੀ ਅੱਗੇ ਜੇ ਗੇਮ ਵਗੈਰਾ ਇੱਥੇ ਕੋਈ ਚਲਾਉਣਗੇ ਤੇ ਫਿਰ ਤੇ ਹੋਰ ਪਿੰਡ ਦੇ ਤੁਹਾਨੂੰ ਪਤਾ ਨਾਂ ਰੋਸ਼ਨ ਹੋਏਗਾ, ਕੋਈ ਨਾ ਕੋਈ ਪਲੇਅਰ ਨਿਕਲੇਗਾ ਇੱਥੋਂ ਤੇ ਫੇਰ ਹੀ ਤਦ ਹੋਏਗਾ, ਉੱਦਾਂ ਤੇ ਕੁਛ ਹੋ ਨਹੀਂ ਸਕਦਾ ਇੱਥੇ ਤੁਹਾਨੂੰ ਪਤਾ।
ਜ਼ਰੂਰਤ ਆ, ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ ਕਿ ਨੌਜਵਾਨਾਂ ਨੂੰ ਸਪੋਰਟਸ ਨਾਲ ਜੋੜਨ ਦੀ ਜ਼ਰੂਰਤ ਆ। ਜੇ ਸਪੋਰਟਸ ਨਾਲ ਜੁੜਦੇ ਆ ਤੇ ਉਹ ਕਿਤੇ ਨਾ ਕਿਤੇ ਬਿਜੀ ਰਹਿਣਗੇ ਤੇ ਕਿਤੇ ਨਾ ਕਿਤੇ ਨਸ਼ੇ ਤੋਂ ਵੀ ਦੂਰ ਰਹਿਣਗੇ।
ਹਾਂਜੀ ਹਾਂਜੀ, ਬਿਲਕੁਲ ਠੀਕ ਗੱਲ ਹੈ ਜੀ। ਤੇ ਬਾਕੀ ਪਿੰਡ ਦੀ ਸਫਾਈ ਬਾਰੇ ਗੱਲ ਕਰ ਰਹੀ ਸਰਪੰਚ ਸਾਹਿਬ, ਉਹ ਬਿਲਕੁਲ ਸਾਫ਼ ਆਹ ਗਰਾਊਂਡ ਹੈਗੀ ਆ, ਨਾਲੇ ਤੇ ਬੱਚੇ ਫੁੱਟਬਾਲ ਖੇਡਦੇ ਆ, ਇੱਥੇ ਟੋਏ ਹੈਗੇ, ਕੱਚ ਦੇ ਟੁਕੜੇ ਸਾਰੇ ਬੱਚੇ ਆ ਕੇ ਸਫਾਈ ਕਰਦੇ ਪਹਿਲਾਂ। ਹੁਣ ਸਾਰਾ ਕੁਝ ਇਹ ਪਹਿਲਾਂ ਕਰਾਉਣੀ ਚਾਹੀਦੀ ਇਹਨਾਂ ਨੂੰ ਸਫਾਈ ਇੱਥੇ ਸਾਰਾ ਕੁਝ। ਹੁਣ ਇੱਥੇ ਵਰਲਡ ਕੱਪ ਕਬੱਡੀ ਦਾ ਹੋਣਾ ਥੋੜ੍ਹਾ 26 ਤਰੀਕ ਨੂੰ ਸ਼ਾਇਦ ਇਹਦਾ ਵਰਲਡ ਕੱਪ ਹੈ ਇੱਥੇ, ਉਹਨਾਂ NRI ਕਰਾ ਰਹੇ ਮੁੰਡੇ, ਉਹ ਵੀ ਥੋੜ੍ਹਾ ਧਿਆਨ ਦੇਣ ਇੱਥੇ ਪਿੰਡ ਵੱਲ ਦੀ ਸਫਾਈ ਵਗੈਰਾ ਸਾਰਾ ਗਰਾਊਂਡ 'ਤੇ ਖਰਚਾ ਸਾਰਾ ਕਰ ਦੇਣਾ, ਮਤਲਬ ਥੋੜ੍ਹਾ ਲੱਖਾਂ ਰੁਪਏ ਲੱਗਣੇ ਆ, ਮੋਟਰਸਾਈਕਲ ਵਗੈਰਾ ਵੰਡਣੇ ਸਾਰਾ, ਚੰਗੀ ਗੱਲ ਹੈ। ਪਰ ਉਹ ਵੀ ਪਰ ਬੱਚਿਆਂ ਨੂੰ ਸਪੋਰਟਸ ਵੱਲ ਵੀ ਇੱਥੇ ਕੋਈ ਗੇਮ ਸ਼ੁਰੂ ਕਰਾਈ ਜਾਵੇ, ਸਾਡਾ ਮੇਨ ਮੁੱਦਾ ਇਹ ਇੱਥੇ। ਤੇ
ਇਹ ਨੌਜਵਾਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਬੇਰੁਜ਼ਗਾਰੀ ਵੀ ਮੁੱਦਾ ਹੈਗੀ ਆ, ਕਿਉਂਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਆਈਆਂ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਹੋਏ ਹਾਲੇ ਤੱਕ। ਦੂਸਰੀ ਗੱਲ ਇਹਨਾਂ ਦੀ ਇਹ ਵੀ ਕਹਿਣੀ ਹੈ ਕਿ ਨੌਜਵਾਨਾਂ ਨੂੰ ਗਰਾਊਂਡ ਤੇ ਬਣ ਚੁੱਕੀ ਹੈ ਪਿੰਡ ਦੇ ਵਿੱਚ, ਕਿਤੇ ਨਾ ਕਿਤੇ ਸਪੋਰਟਸ ਨਾਲ ਖੇਲਾਂ ਨਾਲ ਵੀ ਜੋੜਨ ਲਈ ਉਹਨਾਂ ਨੂੰ ਸਮਾਨ ਮੁਹੱਈਆ ਕਰਵਾਉਣਾ ਚਾਹੀਦਾ ਤਾਂ ਕਿ ਉਹਨਾਂ ਦਾ ਜਿਹੜਾ ਰੁਝਾਨ ਆ, ਉਹਨਾਂ ਦਾ ਜਿਹੜਾ ਕੰਮ ਦਾ ਰੋਜ਼ ਦਾ ਕਰਨ ਦਾ ਤਰੀਕਾ ਵਾ, ਉਹ ਖੇਡਾਂ ਵੱਲ ਜਾਣ ਤੇ ਨਸ਼ਿਆਂ ਤੋਂ ਵੀ ਬਚੇ ਰਹਿਣ ਤੇ ਗਲਤ ਆਦਤਾਂ ਵੱਲ ਵੀ ਨਾ ਪੈਣਗੇ। ਨੌਜਵਾਨਾਂ ਦਾ ਕਹਿਣਾ ਕਿ ਕਿਤੇ ਨਾ ਕਿਤੇ ਸਰਕਾਰਾਂ ਨੂੰ, ਸਰਕਾਰਾਂ ਦੇ ਨੁਮਾਇੰਦਿਆਂ ਨੂੰ ਸਮਾਨ ਵੀ ਮੁਹੱਈਆ ਕਰਾਉਣਾ ਚਾਹੀਦਾ ਖੇਡਾਂ ਨੂੰ ਲੈ ਕੇ। ਇੱਥੇ ਕੁਝ ਮਹਿਲਾਵਾਂ ਹੋਰ ਸਾਡੇ ਨਾਲ ਇੱਥੇ ਜੁੜੀਆਂ, ਉਹਨਾਂ ਨਾਲ ਚੱਲ ਕੇ ਗੱਲ ਕਰਦੇ ਹਾਂ। ਜੀ, ਕੀ ਕਹਿਣਾ ਚਾਹੁੰਦੇ ਹੋ? ਇਸ ਭਾਗੋਵਾਲ ਇੱਕ ਇਤਿਹਾਸਕ ਸਿੰਝ ਲੱਗਦੀ ਆ, ਬੜੀ ਦੂਰ ਤੱਕ ਨਾਮ ਆ ਭਾਗੋਵਾਲ ਦਾ, ਅਸੀਂ ਇੱਥੇ ਪਹੁੰਚੇ ਆ, ਤੁਹਾਡੀ ਕੀ ਸਮੱਸਿਆ ਵਾ, ਕੀ ਕਹਿਣਾ ਚਾਹੋਗੇ ਐਜ ਏ ਇੱਥੇ ਮਹਿਲਾ ਹੋਣ ਦੇ ਨਾਤੇ ਪਿੰਡ ਦੇ ਵਿੱਚ ਕਿਹੜੇ ਕੰਮ ਹੋਣੇ ਜ਼ਰੂਰੀ ਹੈ?
ਅਸੀਂ ਸਰ ਜੀ ਕਹਿੰਦੇ ਵੀ ਸਾਰੇ ਬੱਚਿਆਂ ਨੂੰ ਸਾਰੇ ਕੰਮ ਚੰਗੇ ਹੋਣੇ ਚਾਹੀਦੇ ਆ, ਤੇ ਕਿਉਂਕਿ ਜਿਹੜੇ ਵੀ ਗਰੀਬ ਬੱਚੇ ਨੇ ਅੱਗੇ ਉਹਨਾਂ ਨੂੰ ਵੀ ਸਹੂਲਤਾਂ ਹੋਣੀਆਂ ਚਾਹੀਦੀਆਂ ਵਾ। ਜਿਹੜੇ ਬੱਚੇ ਤੁਰੇ ਫਿਰਦੇ ਆ ਬਿਨਾਂ ਮਤਲਬ ਤੋਂ ਹੀ, ਉਹਨਾਂ ਨੂੰ ਕੋਈ ਰੋਟੀ ਦਾ ਰੁਜ਼ਗਾਰ ਹੋਣਾ ਚਾਹੀਦਾ ਵਾ। ਤਾਂ ਸਾਡੀਆਂ ਕੋਠਿਆਂ ਦੀਆਂ ਕੱਚੀਆਂ ਛੱਤਾਂ ਏ, ਕੋਈ ਫਲੱਸ਼ਾਂ ਨਹੀਂ ਬਣੀਆਂ ਹੋਈਆਂ, ਤੇ ਇਹ ਵੀ ਸਾਡੀ ਸਮੱਸਿਆ ਹੱਲ ਹੋਣੀਆਂ ਚਾਹੀਦੀਆਂ ਵਾ।
ਨਹੀਂ, ਕੱਚੇ ਕੋਠਿਆਂ ਵਾਸਤੇ ਤੇ ਫਲੱਸ਼ਾਂ ਵਾਸਤੇ ਗ੍ਰਾਂਟਾਂ ਵੀ ਦਿੰਦੀ ਹੈ ਸਰਕਾਰ, ਤੁਹਾਡੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਮਿਲੀ?
ਸਾਡੇ ਪਿੰਡ ਕੋਈ ਗ੍ਰਾਂਟ ਨਹੀਂ ਮਿਲੀ, ਕੋਈ ਇਹੋ ਜਿਹਾ ਸਰਪੰਚ ਹੋ ਹੀ ਨਹੀਂ ਸਕਿਆ। ਹੁਣ ਸਾਨੂੰ ਸਰਪੰਚ ਵਧੀਆ ਮਿਲੇ ਨੇ, ਵਧੀਆ ਸਰਕਾਰ ਮਿਲੀ ਆ, ਤੇ ਹੁਣ ਸਾਡਾ ਕੋਈ ਹੱਲ ਹੋਏਗਾ।
ਤੁਹਾਨੂੰ ਲੱਗਦਾ ਵਾ ਕਿ ਨਵੀਂ ਪੰਚਾਇਤ ਬਣੀ ਆ, ਨਵੀਂ ਪੰਚਾਇਤ ਕੋਈ ਨਾ ਕੋਈ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਹੱਲ ਕਰੂਗੀ?
ਸਾਨੂੰ ਸਭ ਹੀ ਹੁਣ ਦੱਸਦਾ ਵੀ ਸਾਡੀ ਸਭ ਮੁਸ਼ਕਲਾਂ ਹੱਲ ਹੋ ਜਾਣਗੀਆਂ।
ਜੇ ਨਾ ਹੱਲ ਹੋਈਆਂ ਤੇ ਫੇਰ?
ਫਿਰ ਅਸੀਂ ਤੁਹਾਨੂੰ ਕਵਾਂਗੇ ਵੀ ਸਾਡੀ ਮੁਸ਼ਕਲਾਂ ਨਹੀਂ ਹੱਲ ਹੋਈਆਂ, ਫਿਰ ਅਸੀਂ ਤੁਹਾਨੂੰ ਸ਼ਿਕਾਇਤ ਕਰਾਂਗੇ। ਉਹ ਬਹੁਤ ਕਰਦੇ ਨੇ।
ਕੀ ਕੀ ਕਹਿਣਾ ਚਾਹੁੰਦੇ ਹੋ, ਕਿਹੜਾ ਕੰਮ ਹੋਣੇ ਚਾਹੀਦੇ ਆ ਪਿੰਡ ਦੇ ਵਿੱਚ?
ਸਾਰੇ ਹੀ ਵੀ ਗਰਾਂਟਾਂ ਨੇ ਤੇ ਉਹ ਵੀ ਪਲੇਛਾਂ ਨੇ ਤੇ ਉਹ ਵੀ, ਤੇ ਜੇ ਅਸੀਂ ਛੱਪੜਾਂ ਦਾ ਕੀਤਾ ਵਾ ਤੇ ਉਹ ਵੀ ਅਸੀਂ ਡਿਊਟੀ ਦਿੰਦੇ ਆ ਸਾਰੀਆਂ ਬੀਬੀਆਂ।
ਤੇ ਹੋਣ ਵਾਲੇ ਬਾਕੀ ਜਿਹੜੇ ਤੁਹਾਨੂੰ ਲੱਗਦੇ ਆ ਵੀ ਆ ਪਿੰਡ 'ਚ ਜ਼ਰੂਰੀ ਆ ਕੰਮ ਹੋਣ ਵਾਲੇ?
ਜ਼ਰੂਰੀ ਆ ਗਰੀਬਾਂ ਨੂੰ ਵੀ ਇਹ ਵਾ ਕੋਠੇ ਕੂਠੇ ਆ, ਇਹ ਵਾ ਤੇ ਪੁਲਿਸਾਂ ਦੇ ਆ, ਤੇ ਬਾਕੀ ਸਰਪੰਚ ਸਾਹਿਬ ਆਪਣਾ ਚੁਣਿਆ ਵਾ, ਇਹ ਸਾਡਾ ਭਰਾ ਵੀ ਆ ਤੇ ਪਿੰਡ ਦਾ ਮੁਖੀ ਵੀ ਆ, ਇਹ ਕਰੂਗਾ ਬਾਕੀ ਸਾਰੇ।
ਜੇ ਗੱਲ ਕੀਤੀ ਜਾਵੇ ਪੈਨਸ਼ਨਾਂ ਦੀ, ਬੁਢਾਪਾ ਪੈਨਸ਼ਨਾਂ ਸ਼ੁਰੂ ਕੀਤੀਆਂ ਸੀ, ਆਟਾ ਦਾਲ ਸਕੀਮਾਂ ਸ਼ੁਰੂ ਕੀਤੀਆਂ ਸੀ, ਕਈ ਤਰ੍ਹਾਂ ਦੀਆਂ ਜਿਹੜੇ ਗਰੀਬੀ ਤਬਕੇ ਦੇ ਲੋਕ ਰਹਿੰਦੇ ਆ ਪਿੰਡਾਂ ਦੇ ਵਿੱਚ ਉਹਨਾਂ ਨੂੰ ਕਈ ਸਹੂਲਤਾਂ ਦਿੱਤੀਆਂ, ਤੁਹਾਨੂੰ ਲੱਗਦਾ ਕਿ ਸਾਰੀਆਂ ਸਹੂਲਤਾਂ ਮਿਲੀਆਂ ਪਿੰਡ 'ਚ?
ਸਾਨੂੰ ਲੈਂਟਰ ਪਾਣੇ ਚਾਹੀਦੇ ਆ। ਹਾਂ, ਸਾਡੇ ਲੈਟਰੀ ਦੇ ਪੈਸੇ ਵੀ ਨਹੀਂ ਆਏ ਅਜੇ।
ਹਾਂਜੀ, ਪਿਲਸਣਾ ਸਾਡੀ ਵਿਧਵਾ ਦੀ ਲੱਗੀ ਆ।
ਪੈਨਸ਼ਨਾਂ ਜਿਹੜੀਆਂ ਮਿਲਣ ਲੱਗੀਆਂ, ਕੋਈ ਮਿਲਦੀਆਂ? ਮਿਲਦੀ ਆ?
ਹਾਂਜੀ।
ਆਟਾ ਦਾਲ ਸਕੀਮ,
ਆਟੇ ਦਾਣੇ ਕਦੇ ਦੇ ਮਿਲੇ, ਹੁਣ ਨਹੀਂ ਮਿਲੇ।
6-7 ਮਹੀਨੇ।
ਇਹਦਾ ਮਤਲਬ ਜਿਹੜੇ ਕੱਚੇ ਕੱਚੇ ਕੋਠਿਆਂ ਦੇ ਜਿਹੜੀਆਂ ਗ੍ਰਾਂਟਾਂ ਜਾਰੀ ਹੋਈਆਂ, ਉਹ ਨਹੀਂ ਮਿਲੀਆਂ।
ਨਹੀਂ ਮਿਲੀਆਂ ਸਾਨੂੰ, ਸਾਨੂੰ ਨੀ ਕੋਈ ਮਿਲੀ ਗ੍ਰਾਂਟ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਜਰੀਏ ਸਰਕਾਰ ਨੂੰ?
ਅਸੀਂ ਸਾਨੂੰ ਹੁਣ ਲੈਂਟਰ ਪੈਣਾ ਚਾਹੀਦਾ, ਲੈਟਰੀ ਦੇ ਪੈਸੇ ਸਾਨੂੰ ਮਿਲਣੇ ਚਾਹੀਦੇ।
ਇਹ ਪਿੰਡ ਦੀਆਂ ਮਹਿਲਾਵਾਂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਸਫਾਈ ਨੂੰ ਵੇਖ ਕੇ ਵੀ ਧਿਆਨ ਰੱਖਣਾ ਚਾਹੀਦਾ। ਪਿੰਡ ਦੇ ਨਵੀਂ ਪਿੰਡ ਦੀ ਪੰਚਾਇਤ ਬਣੀ ਹੈ, ਉਹ ਤੋਂ ਵੀ ਸਾਨੂੰ ਉਮੀਦਾਂ ਨੇ, ਕਿਉਂਕਿ ਪਹਿਲੀਆਂ ਜਿਹੜੀਆਂ ਪੰਚਾਇਤਾਂ ਬਣੀਆਂ ਨੇ ਉਹਨਾਂ ਨੇ ਕਈ ਕੰਮ ਹਾਲੇ ਵੀ ਅਧੂਰੇ ਛੱਡੇ ਹੋਏ ਨੇ। ਪਿੰਡ ਦੀਆਂ ਮਹਿਲਾਵਾਂ ਦਾ ਕਹਿਣਾ ਕਿ ਨਾ ਤੇ ਸਾਨੂੰ ਕੱਚੇ ਮਕਾਨਾਂ ਦੀਆਂ ਗ੍ਰਾਂਟਾਂ ਮਿਲੀਆਂ ਨੇ, ਕੱਚੇ ਹੀ ਮਕਾਨ ਨੇ ਸਾਡੇ ਹਾਲੇ ਵੀ, ਤੇ ਨਾ ਹੀ ਸਾਡੀਆਂ ਗਲੀਆਂ ਤੇ ਨਾਲੀਆਂ ਦਾ ਜਿਹੜਾ ਉਹ ਸੁਧਾਰ ਕੀਤਾ ਗਿਆ। ਇਹ ਨਵੀਂ ਪੰਚਾਇਤ ਤੇ ਉਹਨਾਂ ਨੂੰ ਉਮੀਦ ਹੈ ਕਿ ਉਹ ਹੁਣ ਆਈ ਹੈ ਪੰਚਾਇਤ ਤੇ ਉਹ ਸੁਧਾਰ ਕਰੇਗੀ। ਕੁਝ ਹੋਰ ਵੀ ਲੋਕ ਸਾਡੇ ਨਾਲ ਇੱਥੇ ਮੌਜੂਦ ਨੇ, ਮਹਿਲਾਵਾਂ ਮੌਜੂਦ ਨੇ, ਉਹਨਾਂ ਨਾਲ ਵੀ ਚੱਲ ਕੇ ਗੱਲ ਕਰਦੇ ਹਾਂ। ਜੀ, ਕੀ ਦਿੱਕਤ ਆ ਰਹੀ ਹੈ ਤੁਹਾਨੂੰ? ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਤੁਹਾਨੂੰ ਕਿਹੜੀਆਂ ਦਿੱਕਤਾਂ ਆਉਂਦੀਆਂ ਸਾਹਮਣੇ,
ਨਹੀਂ ਭਾਜੀ, ਸਾਨੂੰ ਹੁਣ ਵੀ ਠੀਕ ਹੀ ਹੈ। ਚੱਲ ਜਿਸ ਤਰ੍ਹਾਂ ਹੁਣ ਮਹਾਰਾਜ ਚੱਲ ਬਣਾ ਗਿਆ ਵਾ, ਸਰਪੰਚ ਬਣ ਗਿਆ ਵਾ, ਹੁਣ ਆਪੇ ਮੁਸ਼ਕਲਾਂ ਹੱਲ ਕਰੂੰਗੇ ਨੇ ਸਾਰੀਆਂ ਹੀ।
ਕਿਹੜੀਆਂ ਮੁਸ਼ਕਲਾਂ ਸੀ ਪਹਿਲਾਂ ਜਿਹੜੀਆਂ ਆਉਂਦੀਆਂ?
ਮੁਸ਼ਕਲਾਂ ਸਾਰੀਆਂ ਹੀ ਭਾਜੀ, ਸਾਡੇ ਵੀ ਕੋਠੇ ਕੱਚੇ ਸੀ ਸਾਡੇ ਬਹੁਤ ਜ਼ਿਆਦਾ, ਜਿਹੜੀ ਕਿ ਮੀਂਹ ਪੈਂਦਾ ਸੀ ਤੇ ਉਸੇ ਵੇਲੇ ਅਸੀਂ ਕੋਠਿਆਂ ਤੇ ਚੜ੍ਹਦੇ ਹਾਂ। ਤੇ ਹੁਣ ਅਸੀਂ ਮਸਾਂ ਵਿਆਜੀ ਬੂਜੀ ਪੈਸੇ ਚੁੱਕ ਕੇ ਹੁਣ ਅਸੀਂ ਲੈਂਟਰ ਪਾਇਆ ਵਾ, ਤੇ ਹਜੇ ਵੀ ਸਾਡੇ ਵੀ ਹਜੇ ਚੱਲ ਅੜੇ ਆ, ਪਲਸਤਰ ਪਲੁਸਤਰ ਹੋਣ ਵਾਲੇ ਆ, ਕਮਰੇ ਕੁਮਰੇ ਬੂਹੇ ਬਾਵੇ ਲੱਗਣ ਵਾਲੇ ਆ। ਹਜੇ ਇਹ ਵੀ ਮੁਸ਼ਕਲ ਹੋਇਆ, ਉਹ ਵੀ 10 ਰੁਪਈਆਂ ਤੇ ਅਸੀਂ ਚੁੱਕ ਚੁੱਕ ਕੇ ਵਿਆਜੀ ਤੇ ਫੇਰ ਅਸੀਂ ਕਮਰੇ ਪਾਏ। ਸਾਨੂੰ ਹਜੇ ਤੱਕ ਗ੍ਰਾਂਟ ਨੀ ਮਿਲੀ। ਬੜਿਆਂ ਸਰਪੰਚਾਂ ਨੂੰ ਆਖਿਆ ਵਾ, ਬੜਿਆਂ ਨੂੰ ਵੀ ਆਖਿਆ ਵੀ ਸਾਡੇ ਕੋਠੇ ਵੇਲੇ ਵੇਖ ਵੀ ਜਾਂਦੇ ਰਹੇ ਆ, ਪਰ ਫੇਰ ਨਹੀਂ ਸਾਡੀ ਗੱਲ ਕਿਸੇ ਨੇ ਸੁਣਦਾ ਰਿਹਾ।
ਨਹੀਂ, ਸਰਕਾਰਾਂ ਤੇ ਕਹਿੰਦੀਆਂ ਵੀ ਅਸੀਂ ਕੱਚੇ ਕੋਠੀਆਂ ਦੀ ਗ੍ਰਾਂਟਾਂ ਦੇਣ ਡਏ ਆ, ਅਸੀਂ ਫਲੱਸ਼ਾਂ ਬਣਾਉਣ ਲਈ ਪੈਸੇ ਦੇਣ ਡਏ।
ਹੈਂ, ਕੁਝ ਨਹੀਂ ਮਿਲਿਆ ਸਾਨੂੰ ਭਾਜੀ, ਕੁਝ ਨਹੀਂ ਮਿਲਿਆ। ਹੁਣ ਪਲੱਸ ਸਾਡੀ ਬਣੀ ਆ, ਉਹ ਵੀ ਹਜੇ ਦੋ ਕਿਸ਼ਤਾਂ ਸਾਨੂੰ ਮਿਲੀਆਂ ਨੇ, ਇੱਕ ਸਾਡੀ ਕਿਸ਼ਤ ਹਜੇ ਰਹਿੰਦੀ, ਉਹ ਵੀ ਹਜੇ ਅਸੀਂ ਉਹਨੂੰ ਕਰਨਾ ਵਾ, ਹਜੇ ਉਹ ਵੀ ਚੁੱਕ ਚੱਕ ਕੇ ਤੇ ਫੇਰ ਅਸੀਂ ਬਣਾਈ।
ਜੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਕੀਤੀ ਜਾਵੇ ਤਾਂ ਸਕੂਲਾਂ ਦੇ ਕੀ ਹਾਲਾਤ ਆ ਸਰਕਾਰੀ?
ਪਰ ਸਕੂਲਾਂ ਦੇ ਸਾਡੇ ਪੰਜ ਪੰਜ ਬੱਚੇ ਪੜ੍ਹੇ ਨੇ, ਬਹੁਤੇ ਨੇ ਪੜ੍ਹੇ, ਤੇ ਉਹ ਵੀ ਇਦਾਂ ਹੀ ਚੱਲ ਹੁਣ ਕੰਮ ਧੰਦਾ ਉਹਦਾ ਮਾੜਾ ਮੋਟਾ ਕਰਦੇ ਨੇ। ਉਹ ਵੀ ਜੀ ਕਰਦਾ ਦਿਹਾੜੀ ਮਿਲ ਗਈ, ਜੀ ਕਰਦਾ ਨਾ ਮਿਲ ਗਈ, ਤੇ ਉਦਾਂ ਹੀ ਆ ਤੁਰੇ ਫਿਰਦੇ ਵਿਚਾਰੇ ਵਿਹਲੇ ਹੀ ਫਿਰ। ਹੈਂ, ਹਾਂਜੀ।
ਕਿਤੇ ਨਾ ਕਿਤੇ ਬੇਰੁਜ਼ਗਾਰੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਇਸ ਪਿੰਡ ਦੇ ਵਿੱਚ ਸਾਹਮਣੇ ਆ ਰਹੀ ਆ। ਲੋਕਾਂ ਦਾ ਕਹਿਣਾ ਹੈ ਕਿ ਨੌਜਵਾਨ ਜਿਹੜੇ ਨੇ ਉਹ ਬੇਰੁਜ਼ਗਾਰ, ਪੜ੍ਹ ਲਿਖ ਕੇ ਬੇਰੁਜ਼ਗਾਰ ਤੁਰੇ ਫਿਰਦੇ ਨੇ ਤੇ ਕਿਤੇ ਨਾ ਕਿਤੇ ਗਲਤ ਆਦਤਾਂ ਦਾ ਵੀ ਸ਼ਿਕਾਰ ਹੁੰਦੇ ਨੇ। ਬੇਰੁਜ਼ਗਾਰੀ ਜਿਹੜੀ ਹੈ ਉਹ ਖਾਸ ਤੌਰ ਤੇ ਇਸ ਪਿੰਡ ਦੀ ਵੱਡੀ ਸਮੱਸਿਆ ਹੈ ਤੇ ਨਾਲ ਹੀ ਉਹਨਾਂ ਦਾ ਮਹਿਲਾਵਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੀਆਂ ਗ੍ਰਾਂਟਾਂ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ ਕੱਚੇ ਮਕਾਨ ਪੱਕੇ ਕਰਨ ਦੀਆਂ ਤੇ ਨਾਲ ਹੀ ਫਲੱਸ਼ਾਂ ਬਣਾ ਕੇ ਦੇਣ ਦੀਆਂ, ਉਹ ਵੀ ਕਿਤੇ ਨਾ ਕਿਤੇ ਇੱਥੇ ਨਹੀਂ ਮੁਹੱਈਆ ਕਰਵਾਈਆਂ ਗਈਆਂ। ਹਾਲੇ ਵੀ ਉਸ ਚੀਜ਼ ਦੀ ਇੱਥੇ ਜ਼ਰੂਰਤ ਹੈ। ਬੇਰੁਜ਼ਗਾਰੀ ਦੀ ਸਮੱਸਿਆ ਨੂੰ ਲੈ ਕੇ ਹੁਣ ਅਸੀਂ ਪਿੰਡ ਦੇ ਨੌਜਵਾਨਾਂ ਨਾਲ ਵੀ ਚੱਲ ਕੇ ਗੱਲ ਕਰਦੇ ਹਾਂ, ਕਿਉਂਕਿ ਬੇਰੁਜ਼ਗਾਰੀ ਸਭ ਤੋਂ ਵੱਡੀ ਸਮੱਸਿਆ ਇਸ ਪਿੰਡ ਦੇ ਵਿੱਚ ਨਜ਼ਰ ਆ ਰਹੀ ਹੈ। ਜਿਹੜੇ ਵਾਅਦੇ ਕੀਤੇ ਸੀ ਸਰਕਾਰਾਂ ਨੇ ਉਹ ਹਾਲੇ ਤੱਕ ਪੂਰੇ ਨਹੀਂ ਹੋਏ। ਲੋਕਾਂ ਨਾਲ ਚੱਲ ਕੇ ਫਿਰ ਦੁਬਾਰਾ ਗੱਲ ਕਰਦੇ ਹਾਂ, ਨੌਜਵਾਨਾਂ ਨਾਲ ਗੱਲ ਕਰਦੇ ਹਾਂ। ਜੀ ਵੀਰ ਜੀ, ਕੀ ਕਹਿਣਾ ਚਾਹੋਗੇ ਬੇਰੁਜ਼ਗਾਰੀ ਨੂੰ ਲੈ ਕੇ? ਜੇ ਪਿੰਡ ਦੀ ਬੇਰੁਜ਼ਗਾਰੀ ਦੀ ਗੱਲ ਕੀਤੀ ਜਾਵੇ ਤੇ ਕੀ ਹਾਲਾਤ ਨੇ ਪਿੰਡ ਦੇ ਵਿੱਚ ਨੌਜਵਾਨਾਂ ਦੇ? ਜੇ ਖੇਡਾਂ ਨੂੰ ਲੈ ਕੇ ਗੱਲ ਕੀਤੀ ਜਾਵੇ, ਕੀ ਹਾਲਾਤ ਨੇ ਗਰਾਊਂਡਾਂ ਦੇ? ਕੀ ਕਹਿਣਾ ਚਾਹੋਗੇ?
ਪਿੰਡ 'ਚ ਇੱਕ ਤੇ ਜਿਮ ਆਉਣਾ ਚਾਹੀਦਾ ਵਾ, ਤੇ ਹੁਣ ਵੇਖੋ ਨਵੇਂ ਸਰਪੰਚ ਬਣੇ ਆ ਤੇ ਕੁਝ ਕਰਨਗੇ। ਪਹਿਲਾਂ ਜਿੱਦਾਂ ਪਹਿਲੇ ਵੀ ਠੀਕ ਆ, ਜਿੰਨਾ ਵੀ ਜੋ ਜੋ ਕੁਝ ਹੋਇਆ ਕੀਤਾ ਉਹਨਾਂ ਨੇ, ਤੇ ਹੁਣ ਇਹਨਾਂ ਤੋਂ ਉਮੀਦ ਆ ਸਾਨੂੰ ਨਵੇਂ ਸਰਪੰਚ ਤੋਂ, ਤੇ ਵੇਖੋ ਕੀ ਕਰਦੇ ਆ।
ਰੁਜ਼ਗਾਰ ਦੇ ਲਾਰੇ ਲਗਾਉਂਦੀਆਂ ਸਾਰੀਆਂ ਸਰਕਾਰਾਂ ਜਿੰਨੀਆਂ ਵੀ ਆਉਂਦੀਆਂ ਨੇ, ਰੁਜ਼ਗਾਰ ਦਾ ਕੀ ਮਾਹੌਲ ਆ ਤੁਹਾਡੇ ਪਿੰਡ ਦੇ ਵਿੱਚ? ਰੁਜ਼ਗਾਰ ਮਿਲ ਸਕਿਆ ਨੌਜਵਾਨਾਂ ਨੂੰ?
ਨਹੀਂ, ਰੋਜ਼ਗਾਰ ਨਹੀਂ ਮਿਲਿਆ ਜੀ।
ਤੇ ਇਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਬਸ। ਤੇ
ਖੇਡਾਂ ਨੂੰ ਲੈ ਕੇ ਕੀ ਹਾਲਾਤ ਨੇ ਇੱਥੇ?
ਖੇਡਾਂ ਕੁਝ ਖੇਡਦੇ ਆ ਤੇ ਕੁਝ ਉੱਦਾਂ ਹੀ ਵਿਹਲੇ ਤੁਰੇ ਫਿਰਦੇ ਆ ਸਾਰੇ ਸਾਹਮਣੇ ਤੁਹਾਡੇ, ਤੇ ਇਹਨਾਂ ਨੂੰ ਕੋਈ ਨਾ ਕੋਈ ਨੌਕਰੀ ਮਿਲਣੀ ਚਾਹੀਦੀ ਬਸ।
ਨੌਜਵਾਨਾਂ ਦਾ ਵੀ ਕਹਿਣਾ ਹੈ ਕਿ ਕਿਤੇ ਨਾ ਕਿਤੇ ਰੁਜ਼ਗਾਰ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਰੁਜ਼ਗਾਰ ਮੁਹੱਈਆ ਨਹੀਂ ਹੋ ਪਾ ਰਿਹਾ, ਜਿਸ ਕਰਕੇ ਮੁਸ਼ਕਲ ਆ ਰਹੀ ਹੈ ਪਿੰਡ ਦੇ ਵਿੱਚ। ਕੁਝ ਹੋਰ ਨੌਜਵਾਨ ਵੀ ਸਾਡੇ ਨਾਲ ਇੱਥੇ ਹੈਗੇ ਨੇ, ਉਹਨਾਂ ਨਾਲ ਵੀ ਚੱਲ ਕੇ ਗੱਲ ਕਰਦੇ ਹਾਂ। ਇਹ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਥੇ ਪਿੰਡ ਦੇ ਵਸਨੀਕ ਹੋ, ਪਿੰਡ ਦੇ ਵਿੱਚ ਕਿਹੜੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਹਾਲੇ ਵੀ ਤੁਹਾਨੂੰ ਖਲਦੀਆਂ ਨੇ ਵੀ ਇਹ ਹਾਲੇ ਹੋਣ ਵਾਲੀਆਂ ਬਾਕੀ, ਜਿਹਦੇ ਕਰਕੇ ਸਹੂਲਤ ਮਿਲ ਸਕਦੀ ਪਿੰਡ ਨੂੰ?
ਹਾਂਜੀ, ਬਾਕੀ ਸਾਰਾ ਕੁਝ ਤੇ ਠੀਕ ਚੱਲ ਰਿਹਾ ਜੀ ਪਿੰਡ ਦੇ ਵਿੱਚ। ਅੱਗੇ ਨਾਲੋਂ ਡਿਵੈਲਪਮੈਂਟ ਵੀ ਚੰਗੀ ਹੋਈ ਆ ਜਾਂ ਨਵੀਂ ਸਰਕਾਰ ਆਉਣ ਦੇ ਨਾਲ, ਤੇ ਸ਼ਾਂਤੀ ਹੋ ਗਈ ਆ, ਨਸ਼ਾ ਵੀ ਵਿਕਣਾ ਬੰਦ ਹੋ ਗਿਆ। ਤੇ ਹੁਣ ਤੇ ਬੇਰੁਜ਼ਗਾਰੀ ਦਾ ਮੇਨ ਮੁੱਦਾ, ਬੇਰੁਜ਼ਗਾਰੀ ਖਤਮ ਹੋ ਜੇ ਤੇ ਉਹ ਵੀ ਹੱਲ ਹੋ ਜੇ ਮੇਨ, ਤੇ ਸਾਨੂੰ ਇਹੋ ਹੀ ਪ੍ਰੋਬਲਮ ਹੈ ਬੇਰੁਜ਼ਗਾਰੀ ਦੀ।
ਨਵੀਂ ਪੰਚਾਇਤ ਬਣੀ ਹੈ ਤੁਹਾਡੇ ਪਿੰਡ ਦੀ, ਕੀ ਉਮੀਦਾਂ ਵਾ ਪੰਚਾਇਤ ਕੋਲੋਂ ਤੁਹਾਨੂੰ?
ਸਾਨੂੰ ਪੰਚਾਇਤ ਤੋਂ ਪੂਰੀਆਂ ਉਮੀਦਾਂ ਨੇ, ਚੰਗੇ ਨੇ ਬੰਦੇ ਸਾਰੇ, ਇਮਾਨਦਾਰ ਬੰਦੇ ਨੇ ਜਿਹੜੇ ਅੱਗੇ ਆਏ ਨੇ, ਤੇ ਸਾਨੂੰ ਅਸੀਂ ਪੂਰਾ ਸਹਿਯੋਗ ਦੇਵਾਂਗੇ ਇਹਨਾਂ ਦਾ, ਤੇ ਅਗਾਂਹ ਤੋਂ ਵੀ ਇਹਨਾਂ ਦੇ ਨਾਲ ਤੁਰਾਂਗੇ, ਜਿਸ ਤਰ੍ਹਾਂ ਵੀ ਇਹ ਕਹਿਣਗੇ ਉਸ ਤਰ੍ਹਾਂ ਕਰਾਂਗੇ।
ਸੀਵਰੇਜ ਦੇ ਕਹਿੰਦੇ ਆ ਕਿਤੇ ਨਾ ਕਿਤੇ ਸਮੱਸਿਆ ਆਉਂਦੀ ਪਿੰਡ ਦੇ ਵਿੱਚ, ਸੀਵਰੇਜ ਨਾ ਹੋਣ ਕਰਕੇ ਕਿਤੇ ਨਾ ਕਿਤੇ ਪਾਣੀ ਕੱਢਣ ਦੀ ਵੀ ਸਮੱਸਿਆ ਆਉਂਦੀ, ਪਾਣੀ ਦੇ ਨਿਕਾਸੀ ਦੀ ਵੀ ਸਮੱਸਿਆ ਆਉਂਦੀ।
ਹਾਂਜੀ, ਉਹ ਤੇ ਆ ਰਹੀ ਜੇ। ਪਾਣੀ ਬਹੁਤ ਜ਼ਿਆਦਾ ਬਲੋਕੇਜ ਹੋ ਜਾਂਦੀ ਹੈ ਇੱਧਰ, ਨਾਲ ਹੀ ਸਾਡੇ ਫਿਰਨੀ ਦੇ ਨਾਲ ਨਾਲ ਛੱਪੜ ਆ ਤੇ ਬਹੁਤ ਜ਼ਿਆਦਾ ਭਰ ਜਾਂਦਾ, ਤੇ ਉਹ ਬਹੁਤ ਜ਼ਿਆਦਾ ਜ਼ਰੂਰੀ ਜੇ ਕੰਮ ਸੀਵਰੇਜ ਦਾ, ਉਹ ਜੇ ਤੇ ਪਿੰਡ ਦਾ ਹੋਰ ਵਿਕਾਸ ਹੋ ਜਾਏਗਾ।
ਇਹ ਪਿੰਡ ਦੇ ਲੋਕਾਂ ਦੀ ਮੰਗਾਂ ਨੇ। ਸਾਡੇ ਨਾਲ ਇੱਥੇ ਸਰਪੰਚ ਵੀ ਮੌਜੂਦ ਨੇ ਪਿੰਡ ਦੇ ਜਿਹੜੇ ਨਵੇਂ ਬਣੇ ਨੇ, ਉਹਨਾਂ ਕੋਲ ਚੱਲ ਕੇ ਫਿਰ ਦੁਬਾਰਾ ਇੱਕ ਵਾਰੀ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕਿਵੇਂ ਉਹ ਇਸ ਸਮੱਸਿਆ ਨੂੰ ਹੱਲ ਕਰਨਗੇ। ਸਰਪੰਚ ਸਾਹਿਬ, ਕਈ ਸਮੱਸਿਆਵਾਂ ਲੋਕਾਂ ਨੇ, ਤੁਸੀਂ ਵੀ ਇੱਥੇ ਖੜ੍ਹ ਕੇ ਸੁਣੀਆਂ ਨੇ, ਲੋਕਾਂ ਨੇ ਦੱਸੀਆਂ ਨੇ। ਮੇਨ ਸਮੱਸਿਆ ਬੇਰੁਜ਼ਗਾਰੀ ਦੀ ਆ, ਸੀਵਰੇਜ ਦੀ ਆ, ਪੀਣ ਵਾਲੇ ਪਾਣੀ ਦੀ ਆ, ਕੱਚੇ ਮਕਾਨਾਂ ਜਿਹੜੇ ਹਾਲੇ ਉਹ ਪੱਕੇ ਨਹੀਂ ਹੋ ਪਾਏ, ਕਿਉਂਕਿ ਗ੍ਰਾਂਟਾਂ ਜ਼ਰੂਰ ਸਰਕਾਰ ਦੀਆਂ ਆਉਂਦੀਆਂ ਨੇ ਪਰ ਕਿਤੇ ਨਾ ਕਿਤੇ ਖੁਰਦ-ਬੁਰਦ ਹੋ ਜਾਂਦੀਆਂ, ਜਿਹੜੀਆਂ ਗਰੀਬਾਂ ਤੱਕ ਨਹੀਂ ਪਹੁੰਚਦੀਆਂ। ਕਿਵੇਂ ਤੁਹਾਡੀ ਨਵੀਂ ਸਰਪੰਚ ਦੀ ਪੰਚਾਇਤ ਬਣੀ ਹੈ, ਤੁਹਾਨੂੰ ਨਵਾਂ ਸਰਪੰਚ ਚੁਣਿਆ ਵਾ, ਨੌਜਵਾਨਾਂ ਦੀ ਪੰਚਾਇਤ ਬਣਾਈ ਆ, ਕਿਵੇਂ ਇਸ ਚੀਜ਼ਾਂ ਨੂੰ, ਮੁਸ਼ਕਲਾਂ ਨੂੰ ਹੱਲ ਕਰੋ?
ਦੇਖੋ ਜੀ, ਪਹਿਲੀ ਗੱਲ ਤੇ ਜੇ ਕੱਚੇ ਕੋਠਿਆਂ ਦੀ ਆ, ਉਹ ਲਿਸਟਾਂ ਬਣ ਕੇ ਜਾ ਚੁੱਕੀਆਂ ਨੇ। ਕੈਂਪ ਲੱਗਾ ਸੀਗਾ, ਬਾਜਵਾ ਸਾਹਿਬ ਨੇ ਭੇਜਿਆ ਸੀਗਾ, ਕੈਂਪ ਲੱਗਾ ਸੀ, ਸਾਰੇ ਮਹਿਲਾਵਾਂ ਨੂੰ ਹੀ ਪਤਾ ਜੀ ਵੀ ਕੈਂਪ ਦੇ ਵਿੱਚ ਸਾਡੇ ਕੱਚੇ ਕੋਠਿਆਂ ਦੀਆਂ ਗਰਾਂਡਾਂ ਜਿਹੜੀਆਂ ਉਹ ਨਾ ਜਾ ਚੁੱਕੇ ਆ। ਜਲਦੀ ਮੈਂ ਕੋਸ਼ਿਸ਼ ਕਰਾਂਗਾ ਵੀ ਬਾਜਵਾ ਸਾਹਿਬ ਨੂੰ ਕਹਿ ਕੇ ਜਲਦੀ ਤੋਂ ਜਲਦੀ ਜਿਹੜੀਆਂ ਗਰਾਂਡਾਂ ਇਹ ਮਿਲ ਜਾਣ। ਗੱਲ ਰਹੀ ਸੀਵਰੇਜ ਦੀ, ਸੀਵਰੇਜ ਦਾ ਜਿਹੜਾ ਮੇਨ ਮੁੱਦਾ ਸੀਗਾ, ਪਹਿਲਾਂ ਹੀ ਬਾਜਵਾ ਸਾਹਿਬ ਨੇ ਸਾਨੂੰ ਕਹਿ ਚੁੱਕੇ ਨੇ ਵੀ ਸੀਵਰੇਜ ਜਿਹੜਾ ਭਾਗੋਵਾਲ ਦੇ ਵਿੱਚ ਪਵੇਗਾ। ਇੱਕ ਨੌਜਵਾਨ ਨੇ ਜਿੰਮ ਦੀ ਗੱਲ ਕੀਤੀ ਆ, ਉਹ ਜਿੰਮ ਜਿਹੜਾ ਜੀ ਅਸੀਂ ਐਸੇ ਗਰਾਊਂਡ ਦੇ ਵਿੱਚ ਅਸੀਂ ਇੱਕ 10 ਮਰਲੇ ਵਿੱਚ ਤਿਆਰ ਕਰ ਰਹੇ ਹਾਂ। ਉਹਦੇ ਵਿੱਚ NRI ਵੀਰਾਂ ਨੇ ਮੈਨੂੰ ਸਹਿਯੋਗ ਵੱਲੋਂ ਦੇਣ ਵੱਲੋਂ ਕਿਹਾ ਵੀ ਜਿਹੜਾ ਸਮਾਨ ਉਹ ਅਸੀਂ ਦੇਵਾਂਗੇ, ਬਿਲਡਿੰਗ ਜਿਹੜੀ ਤੁਸੀਂ ਤਿਆਰ ਕਰ ਦਿਓ ਉਹ ਵੀ ਜਲਦੀ ਹੋ ਜਾਏਗੀ। ਬਾਕੀ ਸਫਾਈ ਦੀ ਗੱਲ ਰਹੀ, ਕੋਸ਼ਿਸ਼ ਕਰਾਂਗੇ, ਸਫਾਈ ਇਕੱਲੇ ਬੰਦੇ ਦਾ ਵੱਸ ਨਹੀਂ ਆ, ਇਹ ਸਾਰੇ ਸਾਰੇ ਪਿੰਡ ਦੇ ਸਹਿਯੋਗ ਦੇਣ ਤਾਂ ਹੀ ਸਫਾਈ ਕੀਤੀ ਜਾ ਸਕਦੀ ਆ। ਹਰੇਕ ਜਿਹੜੀਆਂ ਵਾ ਸਮੱਸਿਆਵਾਂ ਕੋਸ਼ਿਸ਼ ਕਰਾਂਗੇ ਵੀ ਆਉਣ ਵਾਲੇ 6 ਮਹੀਨੇ ਦੇ ਵਿੱਚ ਸਾਰੀਆਂ ਜਿਹੜੀਆਂ ਹੱਲ ਕਰ ਦੇਵਾਂਗੇ।
ਇਹ ਸੀ ਪਿੰਡ ਭਾਗੋਵਾਲ, ਜਿੱਥੇ ਅਸੀਂ ਪਹੁੰਚੇ ਆਪਣਾ ਖਾਸ ਪ੍ਰੋਗਰਾਮ ਲੈ ਕੇ ਪਿੰਡ ਦੀ ਪੰਚਾਇਤ। ਇੱਥੇ ਅਸੀਂ ਲੋਕਾਂ ਨਾਲ ਵੀ, ਨੌਜਵਾਨਾਂ ਨਾਲ ਵੀ ਤੇ ਮਹਿਲਾਵਾਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਨੇ। ਤੁਹਾਨੂੰ ਫਿਰ ਇੱਕ ਵਾਰੀ ਉਹੀ ਸਮੱਸਿਆਵਾਂ ਤੇ ਲੈ ਕੇ ਚੱਲਦਾ ਵਾਂ ਸਾਹਮਣੇ ਕਿ ਇਹ ਸਮੱਸਿਆਵਾਂ ਜਿਹੜੀਆਂ ਇੱਥੇ ਪਿੰਡ ਦੀਆਂ ਨੇ, ਮੇਨ ਸੀਵਰੇਜ ਦੀ ਤੇ ਛੱਪੜਾਂ ਨੂੰ ਲੈ ਕੇ ਜਿਹੜੀ ਸਮੱਸਿਆ ਵਾ, ਉਹ ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਜਿਹੜੇ ਇਹ ਛੱਪੜ ਨੇ ਇਹ ਗੰਦਗੀ ਦੇ ਮਾਹੌਲ ਦੇ ਵਿੱਚ ਨੇ, ਲੋਕਾਂ ਦੇ ਮਕਾਨ ਇਹਨਾਂ ਦੇ ਕੰਢਿਆਂ ਦੇ ਉੱਪਰ ਨੇ ਤੇ ਇਸ ਪਿੰਡ ਦੀ ਮੇਨ ਜਿਹੜੀ ਸਮੱਸਿਆ ਵਾ ਉਹ ਇਹਨਾਂ ਛੱਪੜਾਂ ਨੂੰ ਲੈ ਕੇ ਹੈ ਤੇ ਸੀਵਰੇਜ ਨੂੰ ਲੈ ਕੇ ਹੈ ਤੇ ਗੰਦੇ ਪਾਣੀ ਦੇ ਨਿਕਾਸ ਨੂੰ ਲੈ ਕੇ ਹੈ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਨਵੀਂ ਪੰਚਾਇਤ ਬਣੀ ਹੈ, ਨਵੀਂ ਸਰਕਾਰ ਆਈ ਹੈ, ਕਾਫੀ ਉਮੀਦਾਂ ਨੇ ਇਹਨਾਂ ਦੋਵਾਂ ਤੋਂ ਤੇ ਉਹ ਉਮੀਦਾਂ ਤੇ ਸਾਡੇ ਤੇ ਖਰੇ ਵੀ ਉਤਰਨਗੇ, ਜਿਹੜੇ ਕੰਮ ਸਾਡੇ ਰਹਿੰਦੇ ਨੇ ਉਹਨਾਂ ਨੂੰ ਵੀ ਪੂਰਾ ਕੀਤਾ ਜਾਵੇਗਾ। ਪਰ ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਨੂੰ ਬੇਰੁਜ਼ਗਾਰੀ ਦੀ ਸਮੱਸਿਆ ਜਿਹੜੀ ਆ, ਨੌਜਵਾਨ ਪੜ੍ਹੇ ਲਿਖੇ ਨੇ ਪਰ ਰੁਜ਼ਗਾਰ ਨਹੀਂ ਮਿਲ ਪਾ ਰਿਹਾ, ਬੇਰੁਜ਼ਗਾਰੀ ਦੀ ਸਮੱਸਿਆ ਆ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਬੇਰੁਜ਼ਗਾਰੀ ਕਰਕੇ ਨੌਜਵਾਨ ਜਿਹੜੇ ਨੇ ਉਹ ਆਪਣੀ ਦਿਸ਼ਾ ਤੋਂ, ਆਪਣੇ ਰਾਹਾਂ ਤੋਂ ਭਟਕ ਵੀ ਜਾਂਦੇ ਨੇ ਤੇ ਉਹਨਾਂ ਦੇ ਰੁਜ਼ਗਾਰ ਵੀ ਮੁਹੱਈਆ ਸਰਕਾਰਾਂ ਨੂੰ ਕਰਵਾਉਣੇ ਚਾਹੀਦੇ ਨੇ ਤਾਂ ਕਿ ਉਹ ਆਪਣੇ ਰੁਜ਼ਗਾਰ ਦੇ ਵਿੱਚ ਰੁੱਝੇ ਰਹਿਣ ਤੇ ਗੰਦੇ ਰਾਹਾਂ ਤੇ ਗਲਤ ਰਾਹਾਂ ਤੇ ਚੱਲਣ ਤੋਂ ਬਚ ਸਕਣ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿਤੇ ਨਾ ਕਿਤੇ ਖੇਲਾਂ ਨੂੰ ਲੈ ਕੇ ਵੀ ਪ੍ਰਮੋਟ ਕਰਨਾ ਚਾਹੀਦਾ ਹੈ, ਖੇਲਾਂ ਨੂੰ ਲੈ ਕੇ ਨੌਜਵਾਨਾਂ ਨੂੰ ਖੇਲਾਂ ਦੇ ਨਾਲ ਜੋੜਨਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਸਰੀਰਕ ਪੱਖੋਂ ਵੀ ਮਜ਼ਬੂਤ ਹੋ ਸਕਣ। ਅਸੀਂ ਆਪਣਾ ਇਹ ਪ੍ਰੋਗਰਾਮ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਵਾਰ ਤੁਹਾਨੂੰ ਨਵੇਂ ਪਿੰਡ ਨਵੀਆਂ ਸਮੱਸਿਆ ਨਾਲ ਰੂਬਰੂ ਕਰਾਵਾਂਗੇ ਤੇ ਆਪਣਾ ਪ੍ਰੋਗਰਾਮ ਅਗਲੇ ਪਿੰਡ ਨਵੇਂ ਪਿੰਡ ਲੈ ਕੇ ਜਾਵਾਂਗੇ। ਕੈਮਰਾ ਪਰਸਨ ਮੋਨਿਸ਼ ਮਿੱਠੂ ਦੇ ਨਾਲ Bhopal Singh, Living India News, Gurdaspur.